ਲੈ ਭਾਈ, ਕਿਸਾਨ ਆਰਾਮ ਘਰ ਆ ਇਹ, ਰੰਗ ਰੁੰਗ ਹੋਇਆ ਮੈਨੂੰ ਲੱਗਦਾ ਹੁਣ ਇਹਨਾਂ ਨੇ ਸ਼ਾਇਦ ਮੋਡੀਫਾਈ ਕਰਿਆ ਇਹ। ਬਾਕੀ ਅੰਦਰ ਆ ਕੇ ਦੇਖਦੇ ਆ ਵੀ ਕਿਆ ਹਾਲਾਤ ਹੈ ਇਹਦੇ। ਬਾਹਰ ਤਾਂ ਰੰਗ ਰੁੰਗ ਹੋਇਆ ਵਾ, ਕਿਸਾਨ ਆਰਾਮ ਘਰ। ਲੋ ਜੀ, ਛੁੱਟੀ ਹੈ, ਰੰਗੇ ਹੋਇਆ ਵਾ ਕੱਲਾ ਭਾਈ। ਆ ਦੋ ਮੰਜੇ ਪਏ ਆ। ਲੋ ਭਾਈ, ਪਹੁੰਚ ਗਏ
ਹਾਂ,
ਮਿੱਲ ਚ।
ਜਿਹੜਾ ਹੁਣ ਨਿਕਲੇ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਿੱਕਾਲ ਬਾਈ, ਕਿਆ ਗੱਲ
ਪ੍ਰਗਟ ਬਾਈ।
ਕਿੱਦਾਂ
ਮੈਂ ਕਿਹਾ ਸਾਹਨ ਖੜਾ ਦੇਖ ਲੈ।
ਹੂੰ,
ਕਿੱਦਾਂ ਲੱਗਦਾ ਹਨਾ ਖੜਾ ਹੋਇਆ
ਟਾਇਰ ਸੋਲਾਂ ਦੇ ਵਿੱਚ।
ਟਾਇਰ ਬੜੇ ਪਾਏ ਹੋਏ ਕਰਕੇ।
ਟਾਇਰ ਸੋਲਾਂ ਦੇ ਆ।
ਹਾਂ,
ਬਾਕੀ ਬਾਈ ਕੱਲ ਆਪਾਂ ਪਹਿਲੀ ਪਰਚੀ ਤੋਰੀ ਦੀ, ਅੱਜ ਹਾਂ, ਬੰਦਾ ਸਾਡਾ ਪਹੁੰਚ ਗਿਆ ਪਹਿਲਾਂ ਹੀ।
ਅੱਜ ਮੇਲੇ 'ਚ ਪਹੁੰਚ ਗਏ। ਇਹ ਤਾਂ ਰਾਤੇ ਆ ਗਿਆ ਤਾਂ ਨਾ।
ਰਾਤ ਆ ਗਿਆ ਤਾਂ ਰਾਤ ਨੂੰ ਚਲੇ ਗਿਆ ਵੀ ਦਿਨ ਮਾ ਚਲੇ, ਪਤਾ ਨਹੀਂ ਕਿਆ ਚੱਕਰ ਆ।
ਰਾਤ ਆ ਗਿਆ। ਹਾਂ, ਹੁਣ ਤਾਂ ਬਾਈ ਕੈਬਨ ਆ, ਹੁਣ ਤਾਂ ਕੋਈ ਚੱਕਰ ਨਹੀਂ।
ਆਹੋ ਵਿੱਚੇ ਬਹਿਣਾ,
ਹਾਂ, ਹੁਣ ਤਾਂ ਪੈਣਾ ਹੀ ਆ, ਘਰ ਪੈ ਗਏ, ਉਰੇ ਪੈ ਗਏ ਆ, ਇੱਕੋ ਚੀਜ਼ ਆ।
ਹੁਣ ਤਾਂ ਠੰਡ ਦੀ ਕੋਈ ਟੈਨਸ਼ਨ ਨਹੀਂ ਲੱਗੀ।
ਉਹ ਤਾਂ ਕੋਈ ਨਾ ਮੱਛਰ ਨਾ ਮੱਖੀ, ਉਰੇ ਵਿੱਚ ਬੈਠਾ ਆਰਾਮ ਨਾਲ ਕਿ ਨਹੀਂ।
ਹੂੰ, ਬਾਕੀ ਲੈ ਲੰਬੀਆਂ ਹੈ
ਐਨ ਹੋਊਗੀ ਵੀ ਤਕਰੀਬਨ ਇੱਕ ਸੌ ਵੀਹ ਡੇਢ ਸੌ ਦੇ ਨੇੜੇ ਚ ਟਰਾਲੀ ਰਾਤ ਦੀ, ਪਤਾ ਨਹੀਂ ਕਹਿੰਦੇ ਨਾ ਚੱਲੀ ਜਾਂਦਾ ਏ।
ਮਿਲ, ਕਿਤੇ ਖੜਦਾ ਨਹੀਂ ਮਿਲ। ਅੱਛਾ,
ਰਸ਼ ਪੈ ਗਿਆ ਨਾ ਹੁਣ, ਇੱਕ ਲੇਬਰਾਂ ਕਰਕੇ ਜ਼ਿਆਦਾ ਉਹ ਪਰਚੀਆਂ ਕੱਢੀ ਜਾਂਦੇ ਆ, ਲੇਬਰ ਦਾ ਔਖਾ ਹੋਇਆ ਜੀ। ਬਾਕੀ ਚਾਹ ਪਾਣੀ ਲੈ ਕੇ ਆਏ ਮੁੰਡੇ ਨੂੰ ਭਾਈ, ਕਿ ਨਹੀਂ?
ਮੁੰਡਾ ਹੂੰ ਚਾਹ ਪਾਣੀ ਮੰਗਦਾ ਤਾ ਬਾਈ।
ਕਹਿੰਦਾ ਲਿਆਓ ਕੁਛ ਭਾਈ।
ਲੈਣਾ ਪੂਰੀ ਲੈਣਾ ਫੁੱਲ ਸਾਰੀ।
ਬਾਕੀ ਆਏ ਆ ਅਸੀਂ ਫਤਿਹਗੜ੍ਹ ਸਾਹਿਬ ਤੇ, ਫਤਿਹਗੜ੍ਹ ਸਾਹਿਬ ਤੇ ਲੰਗਰ।
ਹਾਂ, ਅਸੀਂ ਬਾਈ ਉਹ ਜਿਹੜਾ ਲਾਇਆ ਕਰਦੇ ਆ ਆਪਣਾ ਲੰਗਰ, ਫਤਿਹਗੜ੍ਹ ਸਾਹਿਬ ਸੇਵਾ ਕਰਦੇ ਹੁੰਦੇ ਆ ਹਰੇਕ ਸਾਲ, ਤੇ ਐਤਕੀ ਵੀ ਲਾਉਣਾ ਅਸੀਂ।
ਹੂੰ, ਸ਼ਹੀਦੀ ਜੋੜ ਮੇਲੇ
ਉਹ ਚੋਂ ਤੁਹਾਨੂੰ ਬਾਕੀ ਵੀਡੀਓ ਮੈਂ ਦਿਖਾ ਦੂੰਗਾ। ਹਾਂ, ਗਾਹਾਂ ਗਾਹਾਂ ਉੱਥੇ ਅਸੀਂ ਜਗ੍ਹਾ ਜੀ ਬੁੱਕ ਕਰਨ ਗਏ ਤੇ ਭਾਈ ਜਿੱਥੇ ਆਪਾਂ ਲਾਉਣਾ।
ਉੱਥੇ ਤੇ ਆਏ ਆ ਅਸੀਂ। ਹਾਂਜੀ ਹਾਂ, ਬਾਕੀ ਇੱਕ ਵਾਰੀ ਗੱਲ ਕਰੀ ਹੋਈ ਉਹ ਅਗਲੇ ਫਿਰ ਪੱਕੀ ਹੋ ਜਾਂਦੀ ਆ।
ਹਾਂ ਹਾਂ, ਪੱਕੀ ਹੋ ਜਾਂਦੀ ਆ।
ਹਾਂ, ਬਾਕੀ ਲਾਉਣਾ ਆਪਾਂ ਨੇ ਗ- ਗਵਲੇ ਦੇਣਾ ਨਾ, ਗਵਲੇ ਦੇਣੇ ਲਾਉਨੇ ਆ, ਗਵਲੇ ਦੀਵਾਨ ਨੂੰ ਹੀ ਛੱਬੀ ਤਰੀਕ ਨੂੰ।
ਹਾਂ, ਗਬਲੇ ਗਬਲੇ ਤੇ ਲਾਉਣੇ ਆ। ਹੂੰ, ਬਾਕੀ ਭਾਈ ਲਾਉਣਾ ਅਸੀਂ ਇਹ ਮਤਲਬ ਆਪਣੇ ਸਮੂਹ ਨਗਰ ਨਿਵਾਸੀਆਂ ਲਾਉਣਾ ਇਕੱਠੇ ਹੋ ਕੇ, ਦੋ ਤਿੰਨ ਪਿੰਡਾਂ ਅਸੀਂ ਇਕੱਠੇ ਹੋ ਕੇ ਲਾਇਆ ਕਰਦੇ ਸਾਰੇ ਮੁੰਡੇ ਮੁੰਡੇ, ਠੀਕ ਆ।
ਹਾਂ, ਪਿੰਡ ਦੇ ਨਗਰ, ਬਾਹਰ ਦਾ ਕੋਈ ਬੰਦਾ ਨਹੀਂ। ਹਾਂ,
ਤੇ ਬਾਕੀ ਬਾਹਰ ਤੇ ਬਾਈ ਕੋਈ ਵੀ ਮਾਇਆ ਨੂੰ ਨਾ ਕਿਹੋ ਸਾਨੂੰ, ਤੇ ਨਾ ਕੋਈ ਬੰਦਾ ਭੇਜਿਓ, ਅਸੀਂ ਆਪੇ ਲਾਉਣਾ ਜੀ ਇਹ।
ਬਸ ਜਿੰਨੀ ਕਿ ਤਿਲ ਫੁੱਲ ਪਿੰਡ ਦੀ ਹੁੰਦੀ ਆ, ਬਸ ਉਨੀ ਕੁ ਨਾਲ ਲਾਉਨੇ ਆ ਅਸੀਂ।
ਹਾਂ ਹਾਂ, ਅਸੀਂ ਉਹ ਆਪਣੀ ਸ- ਕਰਦੇ ਹੁੰਦੇ ਹਾਂ,
ਪੈਸੇ ਇਕੱਠੇ ਕਰੀ ਜਾਈਏ ਯਾਰ, ਪਏ ਰਹੇ ਹੁਣ ਖਾਤਿਆਂ 'ਚ ਪਏ ਰਹੇ, ਸਾਡੇ ਕੋਲ ਪਏ ਰਹੇ, ਕਿਸੇ ਵੀ ਪਏ, ਹਿਸਾਬ ਕਿਤਾਬ ਤਾਂ ਉਹਦਾ ਫਾਇਦਾ ਕਿਆ ਹੈ ਨਾ ਵੀ ਜਿੰਨੀ ਕੁ ਚੀਜ਼ ਇਕੱਠੀ ਹੋਵੇ ਲੱਗ ਜਵੇ ਉਹ ਵਧੀਆ।
ਉਹ ਫਾਇਦਾ ਨਹੀਂ ਕੋਈ। ਹੂੰ, ਤੇ ਬਾਕੀ ਟਰਾਲੀ ਬਹੁਤ ਖੜੀ ਹੈ ਜੀ।
ਹਾਂ, ਟਰਾਲੀ ਬਹੁਤ ਵਧੀਆ।
ਬਾਕੀ ਦੇਖਦੇ ਕਿੱਥੇ ਗਏ, ਇੱਧਰ ਨੂੰ ਗਿਆ ਤਾਂ ਬਾਥਰੂਮ ਵੱਲ ਨੂੰ ਆ ਜਿਓ।
ਸ਼ਾਮ ਟਾਈਮ ਰਸ਼ ਜ਼ਿਆਦਾ ਹੋ ਜਾਂਦਾ, ਆਹ ਟਾਈਮ ਥੋੜਾ ਜਿਹਾ ਵੇਲ ਹੋ ਜਾਂਦਾ। ਜਿੱਕਣਾ ਹੁਣ ਦਿਨ ਚ ਗੰਨਾ ਲੱਦ ਹੋਣਾ ਨਾ, ਉਹ ਅਗਲਾ ਸ਼ਾਮ ਨੂੰ ਆ ਜਾਂਦਾ ਏ, ਫੇਰ ਉਹਦੇ ਕਰਕੇ ਆਹ ਲਾਈਨਾਂ ਖਾਲੀ ਆ।
ਅੱਛਾ,
ਰਾਤ ਲਾਈਨਾਂ ਆ ਵੀ ਭਰੀਆਂ ਹੋਈਆਂ ਤੀਆਂ ਮੈਨੂੰ ਲੱਗਦਾ। ਹੁਣ ਆਹ ਆਹ ਟਾਈਮ ਸਵੇਰੇ ਟਾਈਮ ਟਰਾਲੀ ਘੱਟ ਆਉਂਦੀ ਆ, ਵੀ ਸ਼ਾਮ ਨੂੰ ਜ਼ਿਆਦਾ ਲੱਗ ਜਾਂਦੀ, ਚਾਰ ਵਜੇ ਤੋਂ ਬਾਅਦ ਆਉਣਾ।
ਵੈਸੇ ਮਿੱਲ ਦੀ ਤਰੱਕੀ ਕੋਈ ਨਹੀਂ ਹੋਈ, ਉਹ ਸਭ ਉਦਾਂ ਹੀ ਆ।
ਤਰੱਕੀ ਹਾਂ, ਸਰਕਾਰੀ ਕੰਮ ਯਾਰ ਇਹੀ ਆ।
ਹੈਂ, ਉਦਾਂ ਹੀ ਆ, ਜੇ ਦੇਖਿਆ ਤਾਂ ਉਹ ਜਿਹਾ ਹੀ ਆ।
ਹਾਂ, ਉਹੀ ਕੁਛ ਆ।
ਨਾ ਕੋਈ ਨਵੀਂ ਬਿਲਡਿੰਗ ਬੁਲਡਿੰਗ, ਨਾ ਕੁਛ।
ਹੂੰ, ਖੜਤ ਵੀ ਪੈ ਇਹਦੀ ਪੈ ਜਾਂਦੀ ਆ ਛੇਤੀ ਉਹ ਫਿਰ।
ਹਾਂ, ਨਾ ਕੋਈ ਡਿਵੈਲਪ ਕਰ ਰਹੇ ਵੀ ਬਾਈ ਵੀ ਪਹਿਲਾਂ ਜਿਕਣਾ ਮਿਲ ਖੜ ਜਾਂਦਾ ਤਾ, ਉਹਦੇ ਬਾਰੇ ਕੋਈ ਉਹ ਨਹੀਂ ਹੈਗਾ ਵੀ ਇਹਨੂੰ ਗਾਹਾਂ ਠੀਕ ਕਿਵੇਂ ਕਰੀਏ।
ਹੂੰ, ਉਹੀ ਆ, ਤਰੱਕੀ ਨਹੀਂ ਕਰ ਰਹੇ ਹੈਗਾ।
ਕੋਈ ਨਹੀਂ, ਬਾ ਉਦਾਂ ਹੀ ਚੱਲਦਾ ਵਾ, ਧੱਕਾ ਚ- ਚਲਾਈ ਚਲੋ ਬਸ।
ਮੈਨੂੰ ਕਹਾਂ ਲਾ- ਲਾ- ਲੱਗਦਾ ਇਹ ਵੀ ਲੇਬਰਾਂ ਦੇ ਬਿਨਾਂ ਔਖਾ ਹੋ ਜਾਣਾ ਕੰਮ, ਲੇਬਰ ਦੇ ਸਿਰ ਪਰ ਗੰਨਾ ਸਾਰਾ।
ਲੇਬਰ ਕਿਆ ਲੇਬਰ ਐਵਰ ਤਾਂ ਕਰਨ ਲੱਗ ਗਈ ਭਈਆਂ ਦੇ, ਤੂੰ ਦਿਮਾਗ ਲਾ ਲਿਆ ਵੀ ਲੇਟ ਜਾਓ ਭਾਈ, ਵੀ ਆਪੇ ਲੇਟ ਬਾਬਾ ਹਾਂ ਮੂੰਹ ਮੰਗੇ ਪੈਸੇ ਮਿਲੂਗੇ।
ਲੇਬਰ ਮਿਲਦੀ ਨਹੀਂ ਐਤਕੀ। ਹਾਂ ਹਾਂ, ਲੇਟ ਜਾਓ, ਮੂੰਹ ਮੰਗੇ ਮੂੰਹ ਮੰਗੇ ਹੋਏ ਪੈਸੇ ਮੰਗੋ। ਹਾਂ,
ਮਤਲਬ ਵੀ ਗਾਹਾਂ ਗਾਹਾਂ ਜੇ ਤੱਕ ਕਰਿਆ ਜੱਗੇ ਮਸ਼ੀਨ ਆ ਜਾਣੀ ਆ।
ਇਹ ਮਸ਼ੀਨਾਂ ਆ ਤਾਂ ਗਈਆਂ ਜਾਣੀ ਕਿ ਆਪਣੇ ਬੂਟੇ ਬਾਟਿਆਂ ਚ ਔਖਾ ਹੋ ਜਾਏਗਾ ਨਾ ਅੱਗੇ, ਪਰ ਰੜੇ ਖੇਤ ਚ ਤਾਂ ਚੱਲ ਪੈਂਦਾ ਏ, ਆਲੂ ਦੇ ਖੇਤ
ਹਾਂ, ਆਪਣੇ ਉਰ ਤੱਕ ਨਹੀਂ ਹੋਈਆਂ ਰੜੇ। ਮੈਂ ਮੈਂ ਦੇਖਿਆ ਵੀ ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਕੰਮ ਚੱਲਦਾ ਨਾ, ਮਸ਼ੀਨ ਆਉਣੇ ਵਾਲੀ ਹੈ।
ਮਸ਼ੀਨਾਂ। ਹਾਂ ਹੂੰ ਹੂੰ ਮਸ਼ੀਨਾਂ ਤਾਂ ਤਿਆਰੀ ਹੋ, ਉਹ ਅੱਗੇ ਚਲੇ ਗਏ।
ਲੇਬਰ ਰੇਟ ਹਿਸਾਬ ਨਾਲ ਦੁਖੀ ਕਰਿਆ ਵਾ। ਹੈ ਕਿੱਥੇ ਆ ਇਹ? ਚੱਲ ਚੱਲੀਏ, ਦੇਖੀਏ ਕਿੱਥੇ ਗਾ। ਬਾਕੀ ਭਾਈ ਟਰੈਕਟਰ ਪਾਤ ਪਾਣ ਦਾ ਖੜਾ, ਜਿਹੜੇ ਸ਼ੌਕੀਨ ਆ ਟਰੈਕਟਰਾਂ ਦੇ।
ਪਾਸ ਪਾਸ ਦੇ ਪਾਸ ਪਾਸ ਦੀ ਟਰਾਲੀ ਖੜੀ ਆ, ਕੱਲੇ ਕੱਲੇ ਟਰੈਕਟਰ ਨੂੰ, ਕੱਲੀ ਕੱਲੀ ਟਰਾਲੀ ਨੂੰ ਲਾਈਟ ਲਾਈਟਾਂ,
ਹਾਂ, ਛੋਟੀਆਂ ਬੜੀਆਂ ਹਰੇਕ ਉਹਦੀਆਂ ਆ, ਜੇਕੇਟੀ ਆ ਕੋਈ ਹੈ।
ਬਾਕੀ ਲਦਾਨ ਕੱਲੇ ਕੱਲੇ ਗੰਨਿਆਂ ਦਾ ਫਰਕ ਹੈ।
ਹਾਂ, ਇਹ ਜਿਹੜੇ ਸ਼ਿ- ਸ਼ਿਕਾਰੀਆਂ ਗੰਨੇ ਦੇ ਉਹੀ ਇਹ ਪਿਆਰ ਨੂੰ ਹੀ ਸਮਝ ਸਕਦੇ ਆ।
ਹਾਂ, ਉਹ ਖੜਾ ਏ
ਮੈਂ- ਸਵਰਾਜ ਸਵਰਾਜ ਇਹ ਕਿਹੜਾ ਏਸੀ, ਇਹ ਕਿਹੜਾ ਆ ਗਿਆ?
ਰਾਤ ਦਾ ਏ ਸੀ ਈ।
ਇਹ ਕਿਹੜਾ ਹੈ ਟ੍ਰੇਨ?
ਪਤਾ ਨਹੀਂ।
ਇਹ ਉਹ ਟਰੈਕਟਰ ਕਿਹੜਾ ਆ ਵਾ ਕਿਹੜਾ?
ਆ ਕਿਹੜਾ ਟਰੈਕਟਰ? ਇਸ ਇਸ ਏਸੀ, ਇਹ ਵੀ ਕੰਪਨੀ ਇੱਕ
ਹਾਂ, ਸਾਡਾ ਤਾਂ ਭਾਈ ਝੋਟਾ ਖੜਾ
ਪ੍ਰੀਤ ਵਾਲਾ ਵਾਂਗੂ ਪ੍ਰੀਤ
ਆ। ਹੁਣ ਤਾਂ ਲਾ- ਲਦਾਨ ਕੋਈ ਨੀ ਲੱਗਦਾ ਵੀ ਪਰ
ਸਾਲਾ ਵਧੀਆ ਟਰੈਕਟਰ ਯਾਰ ਇਹ ਵੀ ਹੈ ਨਾ, ਕਿੰਨਾ ਲੰਬਾ ਬਣਾਇਆ ਪਿਆ।
ਹੈ ਪ੍ਰਗਟ, ਉਹ ਹੁਣ ਤਾਂ ਲਦਾਨ ਕੋਈ ਨੀ ਲੱਗਦਾ ਦੇਖਣੇ ਨੂੰ। ਲਦਾਨ ਹੁਣ ਰਾਤ ਲੱਗਿਆ ਬਹੁਤ ਲਦਾਨ, ਹੁਣ ਥੋੜਾ ਗਿਆ ਹੋ ਗਿਆ,
ਰਾਤਾ ਦੇ ਲੈ ਕਿੱਦਾਂ
ਉਹ ਹਾਂ,
ਆਉਂਦਾ ਆਉਂਦਾ ਬੈਠ ਗਿਆ।
ਸੈੱਟ ਜਾ ਹੋ ਗਿਆ।
ਰਾਤ ਰਾਤ ਐਂ ਲੱਗਦਾ ਵੀ ਬਹੁਤ
ਰਾਤ ਦਾ ਵੀ ਬਹੁਤ ਪਤਾ ਨਹੀਂ ਕਿਆ ਹੋ ਜਾਣਾ।
ਬੈਠ ਗਿਆ।
ਹੁਣ ਲੱਗਦਾ ਵੀ ਡੇਢ ਸੌ ਵੀ ਹੋ ਜੇ ਬਹੁਤ।
ਹਾਂ, ਮੀਟਿੰਗ ਲੱਗੇ ਚੱਲ
ਕਿਆ ਲੱਗਦਾ ਤਾਂ ਬਹੁਤ ਲੱਗਦਾ
ਰਾਤ ਯਾਰ, ਰਾਤ ਸਾਨੂੰ ਵੀ ਲੱਗਿਆ ਮੈਨੂੰ ਵੀ ਯਾਰ ਚੱਲ
ਵੀ ਗਾਸ ਆਏ।
ਗੰਨਾ ਮੁੜੂਗਾ ਮੈਨੂੰ ਲੱਗਦਾ।
ਨਾ ਗੰਨਾ
ਨਾ ਨਾ
ਹਾਂ ਖੁੱਲਾ ਹੈ ਨਾ, ਨਾਲੇ ਕਹਿੰਦੇ ਬੰਦ ਕਰਤਾ।
ਲੰਬਾਈ ਬਹੁਤ
ਚਲੋ ਕੋਈ ਚੱਕਰ ਨਹੀਂ, ਮੁੜ ਵੀ ਕੋਈ ਚੱਕਰ ਨਹੀਂ ਹੇਠਾਂ ਆ ਭਾਈ
ਇਹ ਪਚਾਨਵੇਂ ਆ ਇਹ
ਨਾ ਖਾ
ਆ ਫਾਇਦਾ ਆਪਣਾ ਚੁੱਪਚਾਪ ਗੁੰਮ ਘੇਰ ਲਾ ਕੇ ਬੈਠਣਾ ਵੀਡੀਓ।
ਆ ਤਾਂ ਨਜ਼ਾਰਾ ਸਾਲਾ ਰਾਤ ਮੌਜਾਂ ਚ ਹਾਂ, ਲੋੜ ਹੀ ਨਹੀਂ ਪੈਂਦੀ।
ਮੈਂ ਵੀ ਇੰਨਰ ਪਾਇਆ, ਗਰਮੀ ਲੱਗੀ ਮੈਨੂੰ ਤਾਂ ਹਵਾ ਵੀ ਏਸੀ ਚਲਾ ਕੇ ਲੈ ਕੇ ਆਇਆ ਇੱਕ ਪਰ ਟਰੈਕਟਰ 'ਚ ਬਹਿ ਕੇ
ਇੰਨਰ ਕਿੱਥੇ ਫਿਰ ਤੇ ਵਿੱਚ ਬੈਠ ਕੇ ਤੇ ਵਿੱਚ ਬੈਠ ਕੇ ਨਹੀਂ, ਗੱਡੀ ਵਾਲੀ ਕੰਮ ਹੈ, ਗੱਡੀ ਵੀ ਤਾਂ ਏਸੀ ਲਾ
ਵਿੱਚ ਤਾਂ ਲੱਗਣੇ
ਏਸੀ ਚਲਾ ਕੇ ਲੈ ਕੇ ਆਇਆ ਅੱਗੇ ਮੈਂ ਵਿੱਚ
ਕੇ ਰੱਖਣਾ ਪੈਂਦਾ।
ਤੇ ਰਾਤ ਇਹਨਾਂ ਨੇ ਤਾਂ ਰਾਤ ਜਦ ਵੀਡੀਓ ਦੇਖੀ ਆ, ਮੈਂ ਤਾਂ ਅੱਖਾਂ ਗੱਲ ਦੇਖਿਆ ਤਾਂ ਮੈਨੂੰ ਵੀ ਰਾਤ ਦਾ ਵੀ ਰਾਤ ਹੀ ਘਟਿਆ ਵਾ ਇਹ, ਉਹ
ਹਾਂ ਵੀ ਗੰਨਾ
ਆ ਰਾਤ
ਸੈੱਟ ਜਿਹਾ ਹੋ ਗਿਆ,
ਲੈ
ਰਾਤੇ ਸਾਨੂੰ ਕਵੇ ਉੱਥੇ,
ਤਾਰ ਤਾਂ ਨਹੀਂ ਲਿਆ, ਪਿੱਛੇ ਦਾ ਨਹੀਂ ਵੇਚ ਆਇਆ,
ਉਹ ਮੈਂ ਉੱਥੇ ਤਾਰਿਆ ਪਿੱਛੇ।
ਉਹ ਨਹੀਂ ਪਤਾ ਇਹਦਾ।
ਵੇਚਦਾ ਨਹੀਂ ਆਇਆ ਘਲਾੜ ਪਰ।
ਰਾਤ ਰਾਤੇ ਸਾਨੂੰ ਕਵੇ, ਕਹਿੰਦਾ ਲਦਾਨ ਤਾਂ ਬਹੁਤ ਲੱਗਦਾ ਸੀ ਕਿ ਸਾਲਾ ਇੰਨੇ ਲੰਬੇ ਟਰਾਲੇ ਪੇ ਲਦਾਨ ਹੋ ਗਿਆ।
ਤੁਸੀਂ ਤਾਂ ਕਹਿੰਦੇ ਇਹਦਾ ਕਹਿੰਦੇ ਇਹਦਾ ਐਂ ਕਹਿੰਦੇ ਹੁਣ ਢਾਈ ਸੌ ਕੁਇੰਟਲ ਗੰਨਾ ਲਈ ਜਾਂਦਾ।
ਇਹ ਤਾਂ ਐਂ ਲੱਗਦਾ ਰੇੜੀ ਲੱਦੀ ਹੁੰਦੀ ਆ।
ਮੈਂ ਤਾਂ ਦੋ ਸੌ ਕਹਿੰਦਾ, ਦੋ ਸੌ ਜਿਹੜਾ, ਪਰ ਹੁਣ ਲੱਗਦਾ ਡੇਢ ਸੌ ਨਹੀਂ ਹੋਣਾ
ਜਗਦੀਪ ਕਹਿੰਦਾ ਦੋ ਸੌ।
ਉਹ ਟੋਏ ਜਿਹੇ ਟਰੈਕਟਰ ਐ ਉਬੜਿਆ ਬਈ ਇੱਕ ਵਾਰ ਤਾਂ ਨਾ, ਟੋਆ ਬਹੁਤ ਬੜਾ ਉੱਥੇ ਯਾਰ,
ਹੈਗਾ ਇਹ।
ਆਏ
ਹਾਂ, ਟੋਆ
ਤੇ ਛੱਡਿਆ ਹੋਇਆ ਤਾਂ ਜ਼ਿਆਦਾ।
ਫਿਰ ਮੈਂ ਮੋਸ਼ਨ ਥੋੜਾ ਤੋੜਨਾ ਤਾਂ ਮੇਰਾ
ਪਰ ਇੱਕ ਗੱਲ ਹੈ, ਇਹਨੂੰ ਟਰੈਕਟਰ ਰਾਟ ਪਾਉਂਦੀ ਚੜਦਾ ਹੁੰਦਾ ਉੱਥੇ, ਨਹੀਂ ਸਾਲੇ ਦਾ
ਉੱਥੇ ਯਾਰ ਮੇਰੀ ਸੁਣ ਗੱਲ, ਜਦ ਉੱਤੇ ਖੇਤਾਂ ਖੂਤਾਂ ਪਤਾ ਨਹੀਂ ਲੱਗ ਰਿਹਾ ਟਰੈਕਟਰ ਨੂੰ, ਆਰਾਮ ਨਾਲ ਨਿਕਲਿਆ
ਇਹਨੂੰ ਨਹੀਂ ਪਤਾ ਇਹਦਾ ਨਹੀਂ ਪਤਾ ਲੱਗਦਾ ਇਹਦਾ
ਪਤਾ ਵੀ ਨਹੀਂ ਲੱਗਦਾ ਗੁੱਗੇ ਜਿਹਦੇ ਦਾ।
ਯਾਰ।
ਤੋੜਦਾ
ਖੇਤਾਂ ਮੈਂ ਇਹੋ ਜੀ ਉਹਦੀ ਅੜਚਨ ਹੁੰਦੀ, ਟਰੈਕਟਰ ਨੂੰ ਕੋਈ ਪਤਾ ਹੀ ਨਹੀਂ, ਆਰਾਮ ਨਾਲ ਨਿਕਲਿਆ।
ਹੋਰ ਉਹ ਦੇਖਿਆ ਨਹੀਂ ਉਹ ਜੀਰੀ ਦਾ ਭਰਿਆ ਹੋਇਆ ਟਰਾਲਾ
ਹਾਂ ਭਾਈ ਦੱਸ ਹੁਣ, ਤੈਂ ਟਰਾ- ਟਰਾਲਾ ਰਾਤ ਲੈ ਕੇ ਆਇਆ ਤੂੰ?
ਹਾਂ, ਟਰਾਲਾ ਬੱਤ ਬਹੁਤ ਬਹੁਤ ਲੋਟ ਆ ਬਾਈ, ਬੱਤ
ਹਾਂ, ਟਰਾਲਾ ਬੱਤ ਕਿਆ ਚੀਜ਼ ਆ?
ਸੈੱਟ।
ਬਹੁਤ ਇੱਕ ਨੰਬਰ ਹੈ।
ਹਾਂ, ਬੈਲੈਂਸ।
ਪਤਾ ਵੀ ਨਹੀਂ, ਐਂ ਵੀ ਨਹੀਂ ਕਰਦਾ ਹੈਗਾ।
ਹਾਂ ਨਹੀਂ ਆਹੋ, ਹਾਂ ਉਹ ਮਾਰ
ਹਾਂ, ਮੈਂ ਮੈਂ ਆਇਆ ਇੱਕੀ ਸੌ ਚੱਕਰਾਂ ਪਰ, ਇੱਕੀ ਸੌ ਬਾਈ ਸੌ
ਆਹੀ ਤਾਂ ਚੀਜ਼ ਆ, ਇਹੀ ਤਾਂ ਕੁਆਲਿਟੀ ਹੈ ਫਿਰ।
ਬੱਲੇ ਤਾਂ ਪੂਰਾ
ਨਾਲੇ ਗੰਨਾ ਦੇ ਲੈ ਕਿੰਨਾ ਹੈ।
ਮੈਂ ਇਹ ਕਹਿਣਾ ਹੀ ਤਾਂ ਵੀਡੀਓ 'ਚ ਵੀ ਟਰਾਲਾ ਬਹੁਤ ਬੱਤ।
ਇੱਕ ਸੌ ਸੱਠ ਇੱਕ ਸੌ ਸੱਠ ਤੇ ਪਲੱਸ ਕਰਨਾ ਮੇਰੇ ਹਿਸਾਬ ਨਾਲ ਇਹ ਹੈ ਨਹੀਂ?
ਹਾਂ, ਕੋਈ ਆਏ ਨਹੀਂ ਕਰਿਆ ਨੇ, ਕੁਝ ਨਹੀਂ ਕਰਿਆ, ਐ ਵੀ ਨਹੀਂ ਕਰਦਾ ਹੈਗਾ ਪ੍ਰਗਟ ਬਾਈ।
ਹੂੰ
ਟਰੈਕਟਰ ਨੂੰ ਪਤਾ ਨਹੀਂ ਗੱਗੇ ਵੀ ਟਰਾਲਾ ਮਗਰ।
ਉਹ ਤਾਂ ਦਿਖਦਾ ਹੀ ਹੈ ਟਰਾਲਾ ਹੋਇਆ ਉਹ ਟਰਾਲਾ
ਹਾਂ, ਟਰਾਲਾ ਚੱਲਦਾ ਬਹੁਤ,
ਨਾ ਕਿੰਨਾ ਟਾਈਮ
ਟਰਾਲੇ ਮਾ ਹੋਰ ਕਿਆ ਹੁੰਦਾ
ਵੈਰੀ ਵੀ ਦੇਖ ਯਾਰ।
ਲੱਗੂ ਹਲੇ ਲੰਚ ਪੈਣੇ ਨੂੰ?
ਹਲੇ ਤਾਂ ਰਹਿੰਦੇ ਆ ਟਰੈਕਟਰ ਖੜੇ ਮੂਰੇ ਪਤਾ ਆਪਾਂ ਤੇ ਹੈਵੀ
ਟਰਾਲੇ ਦੀ ਬੈਲੈਂਸ ਦੀ ਕੁਆਲਿਟੀ
ਟਰਾਲੇ ਮਾ ਸਿਰਫ ਇੱਕ ਬੈਲੈਂਸ, ਜੇ ਤੇਰਾ ਟਰਾਲੇ ਦਾ ਬੈਲੈਂਸ ਵਧੀਆ
ਆ।
ਆ ਖਾਣਾ
ਬੈਲੈਂਸ ਸਹੀ ਆ,
ਹੈ ਤਾਂ ਸਭ ਕੁਝ ਸੈੱਟ ਆ। ਨਹੀਂ ਜਿੰਨਾ ਮਰਜ਼ੀ ਲੋਹਾ ਲਾਈ ਜਾ, ਜਾਂ ਤੇਰਾ ਬੈਲੈਂਸ ਨਹੀਂ ਹੈਗਾ ਨਹੀਂ ਵੀ ਛੁੱਟੀ ਆ ਫਿਰ।
ਬੈਲੈਂਸ ਬਹੁਤ ਵਧੀਆ ਬਾਈ ਟਰਾਲੇ ਦਾ, ਆਪਾਂ ਐਵੇਂ ਕਹੀਏ ਵਧੀਆ ਚੱਲਦਾ ਐਨ।
ਹੂੰ
ਹਲੇ ਦੂਆ ਮੇਰਾ ਟਰਾਲਾ ਜਿਹੜਾ ਪਹਿਲਾਂ ਤਾਂ ਉਹ ਕਰਦਾ ਤਾਂ ਐ।
ਅੱਛਾ,
ਹਾਂ, ਉਹ ਛੋਟਾ ਤਾਂ ਨਾ ਟਰਾਲਾ, ਹਾਂ ਉਹ ਕਰਦਾ ਤਾਂ ਐ, ਮੈਂ ਦੇਖਿਆ ਇਹ ਨਹੀਂ ਕਰਦਾ ਜਮਾਂ।
ਉਹ ਉਹ ਮਾਰਦਾ ਤਾ ਹਾਂ, ਇਹ ਨਹੀਂ। ਲੈ ਭਾਈ ਚੱਕ ਆਪਣਾ ਸਮਾਨ ਵੀ ਭਾਈ ਪਾਣੀ।
ਉਹਦੀ ਲਾਮ ਛੋਟੀ ਦੀ ਟਰਾਲੇ ਦੀ, ਛੋਟੇ ਟਰਾਲੇ ਪਰ ਲਦਾਨ ਦਾ ਫਰਕ ਪੈ ਜਾਂਦਾ।
ਅੱਛਾ, ਉਹ ਫਰਕ ਹੁੰਦਾ, ਲਦਾਨ ਵੱਧ ਜਾਂਦਾ।
ਹੂੰ, ਇੱਕ ਸਾਰਾ ਸਾਰਾ
ਹੁਣ ਇਹ ਲਦਾਨ ਇੱਕ ਸੌ ਰੁਪਏ ਵਾਲਾ ਪਿੱਛੇ ਨੂੰ ਲੰਬਾ, ਤਾਂ ਕਰਕੇ ਹੋ ਜਾਂਦਾ ਉਹ। ਬਾਕੀ ਇਹ ਐਡੇ ਟਰੈਕਟਰ ਨੂੰ ਤਾਂ ਬਾਈ ਨਾਲੇ ਚਾਹੀਦਾ ਵੀ ਆਹੀ ਆ।
ਇਹਨੂੰ ਕੋਈ ਫਰਕ ਨਹੀਂ ਹੈਗਾ।
ਹੁਣ ਇਹ ਟਰੈਕਟਰ ਪਰ ਤੂੰ ਸੌ ਲੈ ਗਿਆ, ਮੈਂ ਛੋਟਾ ਟਰਾਲਾ ਪਾ ਕੇ ਸਵਾਦ ਨਹੀਂ ਹੈਗਾ।
ਹਾਂ, ਨਹੀਂ ਉਹਦਾ ਕੋਈ ਫਾਇਦਾ ਨਹੀਂ।
ਫਿਰ ਤਾਂ ਉਹ ਵੀ ਇਹ ਤੇਲ ਵੀ ਖਾਣਾ ਵੀ ਖਰਚੇ ਦਾ ਸਵਾਦ ਨਹੀਂ ਆਉਣਾ ਉਹਨਾਂ।
ਇਹਦੇ ਪਰ ਲਦਾਨ ਥੋੜਾ ਲੱਗਦਾ, ਇਹ ਲੰਬਾਈ ਤਾਂ ਤੇ ਲੱਗਣੀ ਯਾਰ, ਕਿੱਥੇ ਤੱਕ ਦਾ ਪਿਆ।
ਉਹ ਮੈਂ ਤਾਂ ਐਂ ਕਹਿੰਦਾ ਰੇੜੀ ਲੱਦੀ ਹੁੰਦੀ ਐਂ ਲੱਗਦਾ ਏ ਹੈ, ਕੁਝ ਵੀ ਨਹੀਂ ਹੈਗਾ।
ਹਾਂ, ਦੇਖਦਾ ਸੀ ਕਿੱਥੇ ਤੱਕ ਪਿਆ, ਚਾਰ ਸੌ ਭਰੀ ਆ ਇਹ।
ਹਾਂ
ਉਹ ਆਹ ਗੰਨਾ ਕਿਵੇਂ ਲੱਦਿਆ ਵੇ?
ਹਾਂ,
ਹੈਲੋ, ਆਹ ਗੰਨਾ ਕਿਵੇਂ ਲੱਦਿਆ ਵੇ?
ਉਹੀ ਤਾਂ ਮੈਂ ਗੱਗੇ ਨੂੰ ਦੱਸਦਾ ਤਾ, ਮੈਂ ਗੰਨਿਆਂ ਦਾ ਫਰਕ ਦੇਖੀ ਲਦਾਈਆਂ ਦਾ, ਉਹਦੇ ਸਭ ਪਤਾ ਲੱਗਦਾ।
ਆਹ ਦੇਖ ਆਹ ਕਿਆ ਹੈ, ਟਰਾਲੀ ਚ ਛੋਟੀ ਜਿਹੀ, ਉਹ ਬੱਲੇ ਉਹ
ਉਹ ਆਹ ਤਾਂ ਐ ਜਿਵੇਂ ਭੈਣ ਚ
ਛੋਟੀ ਆ ਟਰਾਲੀ, ਲਦਾਨ ਤਾਂ ਹੀ ਆ।
ਤੇ ਬੁੜੀਆਂ ਲੱਦਿਆ ਬੁੜੀਆਂ।
ਲਦਾਨ ਘੈਂਟ ਲੱਦਿਆ ਵੈਸੇ ਕਰਨਾ ਯਾਰ, ਇਹੀ ਗੱਲ ਨਹੀਂ, ਮੈਂ ਮਾਡਲ ਲੱਦਿਆ ਵਾ।
ਉਹ ਮੂਰੇ ਬਿੱਡ ਨਹੀਂ ਹੈਗਾ ਤਾਂ ਬੈਠਿਆ ਹੋਣਾ,
ਹਾਂ
ਹਾਂ
ਹਾਂ,
ਮੂਰੇ ਛੋਟੀ ਬਿੱਡੀ ਨਹੀਂ ਹੈਗੀ ਟਰਾਲੇ।
ਹੈ ਭਾਈ, ਆਪਣੀ ਆਪਣੀ ਕਲਾ ਹਰੇਕ ਦੀ।
ਇਹ ਕਿਵੇਂ ਮੂਹਰੇ ਨੂੰ ਆ ਗਿਆ ਨਾ ਤੇਰਾ ਰੱਸੇ ਨਾਲ ਹੀ ਖੜਾ, ਰੱਸੇ ਨਾਲ ਹੀ ਖੜਾ ਹੈ।
ਹੈ
ਭਰੀਆਂ ਦੂਏ ਲੋਟ ਲਾਈ ਅੱਛਾ, ਭਰੀਆਂ ਦੀ ਮਿੱਟੀ ਬਣਾਈ ਵੀ ਹੈ ਥੱਲੇ ਲਾ ਕੇ ਉਹਦੇ
ਇੱਧਰ ਆ ਵੀ ਦੇਖ ਲੈ ਜਾ। ਹਾਂ ਹਾਂ, ਉਹ ਹਰੇਕ ਦਾ ਆਪਣਾ ਆਪਣਾ ਯਾਰ ਦੋ ਪੇਜ ਆ, ਏਰੀਆ ਵੀ ਲਾ ਲਾ।
ਏਰੀਏ ਦੇ ਹਿਸਾਬ ਨਾਲ ਬਦਲੀ ਜਾਂਦਾ।
ਹੁਣ ਮੰਨ ਲਾ ਜਿੱਦਾਂ ਜਿਹਦਾ ਲੋਟ ਆ।
ਉਹ ਦੇਖੋ, ਉਹ ਵੀ ਸੇਮ ਲਦਾਈ ਇਹਦੇ ਨਾਲ ਦੀ ਉਹ ਦੇਖ।
ਰਾਤ ਸਾਰੀ ਭਰਿਆ ਪਤਾ ਮਿੱਲ,
ਆ ਵੀ ਸੈਂਟਰ ਵਾਲੀ ਵੀ ਆ ਦੇਖ,
ਹਾਂ,
ਸਾਰੀ
ਆ ਦੇਖ
ਅੱਛਾ,
ਫੁੱਲ ਤਾਂ ਇਹ ਜਗ੍ਹਾ ਦੀ ਟਰਾਲੀ ਖੜਾਉਣੇ ਨੂੰ।
ਕਿੱਡਾ ਲਦਾਨ।
ਤੇ ਤਾਂ ਹੀ ਖੜਾ ਉਰੇ ਤੱਕ ਜੇ ਇੱਥੇ ਫੁੱਲ ਤਾਂ
ਹਾਂ
ਹਾਂ,
ਨਹੀਂ ਗੱਗੇ ਉਹ ਔਰ ਤੇ ਆਹ ਤਾਂ ਸੇਮ
ਰਾਤ ਨੂੰ ਕਿਹੜਾ
ਹਾਂ ਹਾਂ
ਭਰੀਆਂ ਐ ਲੱਗੀਆਂ ਵੇ ਨਾ, ਭਰੀਆਂ ਦੀ ਆ ਵੀ ਇੱਕਣੀ ਭਰੀਆਂ ਲੱਗੀਆਂ ਵੇ।
ਹੂੰ
ਆਪਣੇ ਸਿੱਧੀਆਂ ਲਾਉਨੇ ਆਏ।
ਆਪਣੇ ਵਾਲੇ ਪਰ ਬਾਈ ਵੀਹ ਵੀਹ ਫੁੱਟੇ ਪਰ ਲਦਾਨ ਘੱਟ ਹੁੰਦਾ ਏ।
ਉਹ ਟਰੈਕਟਰ ਆਪਣੇ ਨਾਲ ਦਾ ਖੜਾ ਨਾ।
ਐਨੀ ਉਹ ਭਰੀ ਆਪਾਂ ਨੇ ਆਪਣੇ ਪੰਦਰਾਂ ਫੁੱਟੇ ਪਰ ਪਾਈ ਵੀ ਹੁੰਦੀ ਬਹੁਤ ਹੋ ਜਾਣੀ ਸੀ।
ਅੱਛਾ, ਆਹ ਛੇ ਸੌ ਪੰਜ ਆਹ ਆਇਆ ਨਵਾਂ ਨਾ,
ਹਾਂ, ਇਹ ਹੂੰ ਟਰਬੋ ਕੰਪਨੀ ਦਾ ਪਾਇਆ ਹੋਇਆ
ਜਿਹੜਾ ਟਰਬੋ ਆਇਆ ਹਨਾ, ਕਿਆ ਕਹਿੰਦੇ ਇਹਨੂੰ? ਪੀ ਐਸ।
ਪੀ ਐਸ
ਕੰਪਨੀ ਗੱਲ ਕਰੀ ਟਰਬੋ ਕੰਪਨੀ।
ਅੱਛਾ, ਨਹੀਂ ਇਹ ਪੀ ਐਸ ਲਿਖਿਆ ਹੈ ਨਾ।
ਹਰਸ਼ਵੀਰ, ਆਪਾਂ ਪਹਿਲਾਂ ਯਾਰ ਟਰਾਲੇ ਲੈ ਕੇ ਆਇਆ ਕਰਦੇ ਤੇ ਕਿੰਨੀ ਭਰੀ ਹੁੰਦੀ ਸੀ ਸੌ ਚ?
ਹਾਂ, ਇਹ ਚਿੱਟੇ ਪੀ ਐਸ।
ਪਹਿਲਾਂ ਉਹ ਭਰੀ ਹੁੰਦੀ ਸੀ
ਹਾਂ,
ਤੇ
ਢਾਈ ਸੌ ਤਿੰਨ ਸੌ ਬਸ
ਸੌ ਚ। ਇਹ ਤਾਂ ਡੇਢ ਸੌ ਦੇ ਗੇਟ ਚ ਕਰਨਾ ਹੈ, ਡੇਢ ਸੌ ਦੇ ਗੇਟ ਚ ਹੈ ਇਹ।
ਹੈ। ਐਂ ਤਾਂ ਫਿਰ ਦੋ ਸੌ ਚਾਲੀ ਭਰੀ ਦਾ ਵੀ ਇੱਕ ਸੌ ਦਸ ਕੁਇੰਟਲ ਗੰਨਾ ਹੋਇਆ।
ਭਾਰ ਉੱਪਰ ਡਿਪੈਂਡ ਹੈ। ਤੇਰੇ ਹਿਸਾਬ ਨਾਲ ਕਿੰਨਾ ਕੁ ਹੈ ਵੀਰੇ?
ਮੇਰੇ ਹਿਸਾਬ ਨਾਲ ਹੈਗਾ ਇੱਕ ਸੌ ਪੈਂਹਠ ਸੱਤਰ
ਇੱਕ ਸੌ ਪੈਂਹਠ ਸੱਤਰ ਗੇਟ ਹੋਣਾ
ਇੰਨਾ ਹੋਣਾ ਚਾਹੀਦਾ।
ਵੈਸੇ। ਹੁਣ ਦੋ ਸੌ ਚਾਹੀਦਾ ਟਰੈਕ- ਜਾਂ ਟਰਾਲੇ ਪਰ ਜਿਹੜੇ ਹਿਸਾਬ ਨਾਲ ਉਹ ਆ ਨਾ।
ਚੱਲਦਾ ਨਾ।
ਕੱਲ ਨੂੰ ਕਿਹਾ ਉਹਨਾਂ ਨੂੰ ਮੈਂ ਸਾਢੇ ਪੰਜ ਸੌ ਭਰੀ ਲੱਦ ਦੋ।
ਹਾਂ, ਦੋ ਸੌ ਵਾਲਾ ਕਿਉਂਕਿ ਟਰੈਕਟਰ ਦਾ ਖਰਚਾ ਵੀ ਆ,
ਹੂੰ,
ਹਾਂ,
ਆਪਾਂ ਫਿਰ ਗੰਨਾ ਤੋਂ ਟਾਈਮ ਬਚਦਾ।
ਇਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਡੇਢ ਸੌ ਕੁਇੰਟਲ ਗੰਨਾ ਵੀ ਹੋਇਆ ਜੇ, ਫਿਰ ਵੀ ਟਰੈਕਟਰ ਨੂੰ ਪਤਾ ਨਹੀਂ ਹੈਗਾ।
ਠੀਕ ਹੂੰ ਹੂੰ ਦੋ ਸੌ ਚਾਹੀਦਾ ਭਾਈ ਹੁਣ, ਦੋ ਸੌ
ਦੋ ਸੌ ਧੜਾ ਚਾਹੀਦਾ।
ਹਾਂ ਉਹ ਦੋ
ਚਾਹੀਦਾ ਤੁਹਾਡਾ ਹੁਣ ਦੋ ਸੌ ਜਿਹੜੇ ਹਿਸਾਬ ਨਾਲ ਆਹ ਡੇਢ ਸੌ ਤੇ ਪਲੱਸ ਜੱਗੇ ਅੱਗੇ ਆ
ਨਾਰਮਲ ਹੈ ਤਾਂ, ਡੇਢ ਸੌ ਦਾ ਨਾਰਮਲ
ਰਾਤ ਦਾ ਤਾਂ ਐਂ ਕਹਿੰਦੇ ਵੀ ਬੜਾ ਗੰਨਾ
ਕੁਛ ਵੀ ਨਹੀਂ ਹੈਗਾ।
ਨਾਰਮਲ ਨਾਰਮਲ ਇਹ ਤਾਂ ਨਾਰਮਲ ਹੈ ਯਾਰ।
ਪਾਈ ਜਾਂਦਾ। ਹੋਰ ਐਂ ਲੱਗਦਾ ਜੀ ਬਹੁਤ ਗੰਨਾ ਪਿਆ।
ਉਹ ਪ੍ਰਗਟ ਉਹ ਆਉਂਦੇ ਆਉਂਦੇ ਸੈ- ਗੰਨਾ ਸੈੱਟ ਵੀ ਹੋ ਜਾਂਦਾ ਨਾ,
ਲੰਬਾਈ ਬਹੁਤ ਸਾਲਾ ਕੁਛ ਉਹ ਲੰਬਾਈ ਕਰਕੇ ਲੱਗਦਾ, ਉਹ ਬੈਠਦਾ ਨਾ ਗੱਲ।
ਉਹ ਬੈਠ ਵੀ ਜਾਂਦਾ ਗੰਨਾ ਸੈੱਟ ਹੋ ਜਾਂਦਾ।
ਆਹ ਕਾਹਦੇ ਮਤਲਬ ਹੈ ਵੀ
ਝੰਡੇ ਤੇ ਬੈਠ
ਇਹ ਲਾਈਟਾਂ ਇਹ
ਆਹ
ਲਾਈਟਾਂ ਹੈ।
ਝੰਡੇ ਲੱਗੇ ਹੋਏ ਇਹਦੇ।
ਝੰਡੇ ਝੁੰਡੇ ਵਾਸਤੇ ਹੁੰਦੀ ਆ।
ਇਹ ਆ ਜੀ, ਇਹ ਮਾਲਾ ਸ਼ਿੰਗਾਰ,
ਇਹਦੇ ਨਾਲ ਵੀ ਨਾ ਲੈਟ ਹੈ ਨਾ,
ਪੰਜਾਬ ਸ਼ਿੰਗਾਰ ਨਹੀਂ, ਮਾਲਾ ਸ਼ਿੰਗਾਰ, ਮਾਹਲ ਸ਼ਿੰਗਾਰ, ਮਾਹਲ ਸ਼ਿੰਗਾਰ।
ਇਹ ਮਾਲਾ ਸ਼ਿੰਗਾਰ ਆ ਜੀ ਇਹ। ਉਹ ਲਿਖਾ ਦੇ ਉਰੇ ਹੈ ਓਏ, ਲਿਖਾ ਦੇ ਉਰੇ ਮਾਲ ਸ਼ਿੰਗਾਰ, ਮਹਾ ਸ਼ਿੰਗਾਰ ਲਿਖਾ ਦੇ।
ਉਹ ਲਿਖਾ ਦੇ। ਨਹੀਂ ਨਹੀਂ, ਉਹ ਕੈਬਨ ਪਰ ਲਿਖਾ, ਉਹ ਕੈਬਨ ਪਰ, ਕੈਬਨ ਦੇ ਉੱਪਰ।
ਉਹ ਚੱਲ ਪਿਆ ਲਾਈਨਾਂ 'ਤੇ ਲੱਗ ਗਿਆ ਪਿਆ ਟਰੈਕਟਰ ਆਹੋ ਕਿੱਥੇ ਚੱਲ ਗਿਆ। ਹੁਣ ਸਾਡੀ ਵੀ ਵਾਰੀ ਆ ਜਾਣੀ।
ਕਿੰਨਾ ਟਾਈਮ ਲਾਉਂਗਾ ਤੂੰ? ਵਿਹਲਾ ਕਦੋਂ ਹੋਊਗਾ?
ਮੈਂ ਬਾਈ ਰਾਤ ਰੂਤ ਨੂੰ ਹੋਊਂਗਾ।
ਰਾਤ ਨੂੰ ਵੇਲਾ।
ਐਸਾ ਚਲੇ ਚੰਡੀਗੜ੍ਹ ਨੂੰ।
ਹੁਣ ਕੀ ਕਰਨਾ?
ਹੂੰ, ਕੰਮ ਆ ਕੋਈ ਇੱਕ ਜ਼ਰੂਰੀ ਕੰਮ ਆ।
ਪ੍ਰਗਟ ਬਾਈ ਨਾਲ ਜਾਣਾ, ਜਾ ਆਓ।
ਹੂੰ,
ਅੱਜ ਕੱਲ ਦਾ ਕੰਮ ਨਾ ਕੱਢਿਓ ਯਾਰ ਕੋਈ ਸਵੇਰੇ।
ਇਹ ਕਿਹੜਾ ਐਗਰੀ ਕਿੰਗ ਵਾਲਾ? ਭਾਂਤ ਭਾਂਤ ਦੀਆਂ ਭਾਈ ਵੈਰਾਈਟੀਆਂ,
ਹਰੇਕ ਟਰੈਕਟਰ ਮਿਲਣਾ ਤੈਨੂੰ, ਆ ਵੀ ਮਿਲ ਗਿਆ ਤੇ ਇਹ
ਹਰੇਕ ਭਾਂਤ ਭਾਂਤ ਦਾ।
ਆਹ ਦੇਖਿਆ ਪਹਿਲੀ ਵਾਰ ਮੈਂ ਤਾਂ
ਇਹ
ਇਹ ਉਹ ਸੁਣਿਆ ਹੈਗਾ ਤਾਂ ਮੈਂ ਵੀ ਇਸ ਉਸ ਕੰਪਨੀ ਪਰ ਦੇਖਿਆ ਅੱਜ ਆ ਮੈਂ ਇਹ।
ਚੇਤਕ ਵਾਲਿਆਂ ਦਾ ਇਹ ਚੇਤਕ
ਚੇਤਕ ਦਾ।
ਹਿਮਾਚਲ ਚ ਜ਼ਿਆਦਾ ਚੱਲਦਾ
ਅੱਛਾ,
ਟਰੈਕਟਰ ਦਾ ਫਰਕ ਆ। ਹੁਣ ਆਪਣੇ ਸੋਨਾਲੀਕਾ ਟਰੈਕਟਰ ਘੱਟ ਚੱਲਦਾ ਉਰੇ, ਸੋਨਾਲੀਕਾ ਬਾਹਰ ਨੂੰ ਕਿੰਨਾ ਜਾਂਦਾ ਬਣ ਕੇ ਹਨਾ।
ਤਾਂ ਵੀ ਬਹੁਤ ਵਿਕਦਾ ਹੈ ਕਹਿੰਦੇ ਬਾਹਰ।
ਹਾਂ ਹਾਂ, ਇਹ ਵੀ ਵਿਕਦਾ।
ਸਾਲੇ ਚ ਟਰੈਕਟਰ ਪੂਰਾ ਸੋਨਾਲੀਕਾ ਵਰਗੇ ਬਣਾਇਆ ਹੋਇਆ, ਜੇ ਨਾਂ ਚੇਂਜ ਕਰਦੇ ਸੋਨਾਲੀਕਾ ਇਹਨੂੰ ਕੋਈ ਨਾ ਪਛਾਣੇ।
ਪੂਰਾ ਪੂਰਾ
ਉਹ ਐਚ ਕਿਹੜਾ? ਐਚਰ ਐਚਰ ਪੰਜ ਸੌ ਸਤਵੰਜਾ
ਆਹ ਦੇਖ,
ਆਹ ਖੜੇ ਆ ਬਾਈ।
ਸਭ ਤੋਂ ਜ਼ਿਆਦਾ ਟੌਰ ਸਵਰਾਜ ਦੀ ਹੈ ਉਰੇ, ਸਵਰਾਜ ਸਭ ਤੋਂ ਜ਼ਿਆਦਾ ਖੜੇ।
ਸਭ ਤੋਂ ਜ਼ਿਆਦਾ ਸਵਰਾਜ ਆ। ਆ ਖੜਾ ਭਾਈ ਐਚਰ, ਐਚਰ ਪੰਜ ਸੌ ਸਤਵੰਜਾ। ਹੂੰ,
ਕਰਦਾ ਹੀ ਬਹੁਤ ਉੱਡਦਾ ਬਾਈ ਉਰੇ।
ਤੇ ਕੈਬਨ ਚ ਬਹਿ ਜਾ, ਏਸੀ ਲਾ ਕੇ ਬਹਿ ਜਾ ਭਾਈ, ਏਸੀ ਲਾ ਕੇ ਬਹਿ ਜਾ ਕੈਬਨ ਚ।
ਇਹ ਪਵਾ ਲਾ ਫਿਰ ਬਾਈ।
ਨਹੀਂ ਮੈਨੂੰ ਆਇਆ ਵੀ ਨੰਬਰਾਂ ਦਾ ਪਤਾ ਲੱਗ ਜਾਵੇ ਮਾੜਾ ਜਿਹਾ ਕਿੰਨੇ ਕੁ ਚੱਲ ਪਏ।
ਤੈਨੂੰ ਸੁਵਿਧਾ ਤਾਂ ਦਿੱਤੀ ਹੋਈ ਸਾਰੀ।
ਨਾ ਕਿੰਨੇ ਘੰਟੇ ਨੀਂਦ ਕੱਢੀ ਫਿਰ ਰਾਤ? ਆ ਕੇ ਸੌਂ ਗਿਆ ਹੋਣਾ ਤੂੰ ਤਾਂ।
ਹਾਂ, ਰਾਤ ਮੈਂ ਸੌਂ ਗਿਆ ਤਾਂ
ਕਿੰਨੇ ਵਜੇ?
ਮੈਂ ਸੌਂ ਗਿਆ ਸਾਢੇ ਗਿਆਰਾਂ ਵਜੇ। ਮੈਨੂੰ ਆਏ
ਟਰੈਕਟਰ ਸਵਰਾਜ ਬਹੁਤ ਆ ਭਾਈ, ਓ ਟਰੈਕਟਰ ਸਵਰਾਜ ਬਹੁਤ ਆ।
ਸਵਰਾਜ ਆ ਬਾਈ
ਉਹ ਸਵਰਾਜ ਟਰੈਕਟਰ ਬਾਈ ਸ਼ੁਰੂ ਤੋਂ ਹੀ ਸਾਲਾ ਨਾਂ ਬਣਾ ਗਿਆ ਪਹਿਲਾਂ।
ਨਹੀਂ ਆਪਣੇ ਤਾਂ ਆਪਣੇ ਜਨਮਦਾਤਾ ਯਾਰ, ਆਪਣੇ ਰੋਪੜ ਦਾ ਤਾਂ ਨਹੀਂ ਨਹੀਂ ਪੰਜਾਬ ਦਾ ਨਹੀਂ, ਆਪਣੇ ਰੋਪੜ ਚ ਬਣਨ ਲੱਗਿਆ ਤਾਂ ਇਹ।
ਆਪਣੇ ਆਪਣੇ ਪੰਜਾਬ ਦਾ ਉਰੇ ਦਾ ਤਾਂ ਹੈ ਉਹ। ਰੋਪੜ ਚ। ਹਾਂ,
ਉਹ ਚੱਪੜ ਚਿੜੀ ਰੋਪੜ ਦਾ ਹਿੱਸਾ ਦਾ, ਉਹ ਤਾਂ ਬਾਅਦ ਚ ਮੋਹਾਲੀ ਬਣਿਆ।
ਰੋਪੜ ਰੋਪੜ
ਆਪਣੇ ਰੋਪੜ ਦੇ ਤਾਂ ਮੇਨ ਪੈਦਾਇਸ਼ ਹੈ ਇਹਦੀ, ਰੋਪੜ ਚ ਤਾਂ ਇਹ ਲਾਂਚ ਹੋਇਆ ਤਾਂ
ਸਹੀ ਗੱਲ।
ਇੱਕ ਸਵਰਾਜ, ਇੱਕ ਆਪਣੇ ਮਹਿੰਦਰੇ ਦੂਏ ਛੋਟੇ ਜਿਹੜੇ ਹੁੰਦੇ ਚਾਰ ਸੌ ਪਚੱਤਰ,
ਰੋਪੜ ਦਾ। ਹਾਂ ਹਾਂ,
ਹਾਂ,
ਉਹ ਇਹ ਦੋਏ ਟਰੈਕਟਰ ਬਹੁਤ ਆ।
ਉਹ ਟਰੈਕਟਰ ਮਹਿੰਦਰਾ ਤੇ ਜ਼ਿਆਦਾ
ਇਹਨਾਂ ਦਾ ਖਰਚਾ ਹੀ ਨਹੀਂ ਬਾਈ।
ਹਾਂ
ਗੱਗੇ ਇਹ ਟਰੈਕਟਰ ਇਹੀ ਪਹਿਲਾਂ ਆਏ ਤੇ ਇੱਕ ਮਹਿੰਦਰੇ ਹੋ ਗਏ ਚਾਰ ਸੌ ਪਝੱਤਰ, ਦੋ ਸੌ ਪਝੱਤਰ, ਪੰਜ ਸੌ ਪਝੱਤਰ, ਇਹੀ ਜ਼ਿਮੀਂਦਾਰ ਦੇ ਹੱਕ ਚ ਦੇ ਨਾ।
ਹੂੰ
ਫੋੜ ਤੇ ਫਿਰ
ਹਾਂ, ਤੇਲ ਖਰਚੇ ਵਾਲਾ ਜਿਹਨੂੰ ਘੱਟ ਛੋਟੀ ਖੇਤੀ ਵਾਲਾ ਜ਼ਿਮੀਂਦਾਰ ਮਹਿੰਦਰਾ ਹੁੰਦਾ ਤਾ, ਜਿਹਦਾ ਬੜਾ ਕੰਮ ਉਹ ਸਵਰਾਜ ਲੈ ਲੈਂਦਾ ਤਾ ਬਸ।
ਚਾਰ ਸੌ ਯਾਰ ਚਾਰ ਸੌ ਪਚੱਤਰ ਦਾ ਸੁੰਘਦਾ ਹੀ ਹੈ ਤੇਲ, ਮੰਨ ਲਾ ਤੂੰ, ਬਹੁਤ ਘੱਟ ਖਰਚਾ ਯਾਰ।
ਬਿਲਕੁਲ।
ਬਾਕੀ ਹੁਣ ਤੱਕ ਕਹਿੰਦੇ ਪੱਚੀ ਲੱਖ ਟਰੈਕਟਰ ਵਿਕ ਗਿਆ ਬਾਈ ਜੱਦੀ ਕੰਪਨੀ ਵਿੱਚ ਸ਼ੁਰੂ ਸਵਰਾਜ।
ਸਵਰਾਜ ਵੇਖਿਆ ਹੋਊਗਾ।
ਪੱਚੀ ਲੱਖ ਕਹਿਣਾ ਸੌਖਾ, ਪੱਚੀ ਲੱਖ ਬਹੁਤ।
ਪੱਚੀ ਲੱਖ ਬੱਧੇ ਹੋ ਗਏ ਮੈਂ ਸਾਨੂੰ।
ਨਾ ਨਾ ਉਹਨਾਂ ਨੇ ਉਹ ਕਰਿਆ ਤਾਂ ਪਿੱਛੇ ਨੇ ਇੱਕ ਪ੍ਰੋਗਰਾਮ ਕਰਿਆ, ਉਹ ਚ ਦੱਸਿਆ ਵੀ ਪੱਚੀ ਲੱਖ ਟਰੈਕਟਰ ਵਿਕ।
ਹਾਂ ਹਾਂ
ਤੂੰ ਐਂ ਦੇਖ ਲੈ ਜ- ਗੱਗੇ, ਮੇਰੇ ਕੋਲ ਉੱਨੀ ਸੌ ਨੱਬੇ ਖਣੀ ਇਕਾਨਵੇਂ ਮਾਡਲ ਟਰੈਕਟਰ ਦਾ ਪੁਰਾਣਾ ਇੱਕ ਸੱਤ ਸੌ ਪੈਂਤੀ, ਉਹਦੇ ਨਾਲ ਦਾ ਗੇਅਰ ਤਾਂ ਟਰੈਕਟਰ ਉਹ ਪੱਠੇ ਵਿੱਚ ਲਿਆ ਨਾਲੇ, ਉਹਦੇ ਨਾਲ ਦਾ ਗੇਅਰ ਤਾਂ ਇੰਜਣ ਉਹਦਾ ਨਾ ਬਲੋ ਮਾਰਨ ਲੱਗ ਗਿਆ ਬਾਈ ਮੇਰੇ ਕੋਲ ਆ ਕੇ।
ਅੱਛਾ ਹੂੰ
ਜਿਹੜਾ ਹੁਣ ਮਹਿੰਦਰੇ ਦਾ ਇੰਜਣ ਬਲੋ ਮਾਰਨ ਲੱਗ ਗਿਆ ਦੋ ਸੌ ਪਝੱਤਰ ਦਾ, ਬਾ ਉਹ ਬੜੀ ਹੱਦ ਮਤਲਬ ਕਣਕ ਮਸੀ ਬੀਜਦਾ ਉਹ। ਮੈਂ ਕਹਿੰਦਾ ਦੋ ਸਾਲੇ ਕੱਢ ਗਿਆ ਬਾਈ ਬਲੋ ਮਾਰਦਾ ਹੀ ਸੱਤ ਸੌ ਪੈਂਤੀ, ਹੁਣ ਕੁਛ ਨਹੀਂ ਹੋਇਆ ਹੈਗਾ, ਬਸ ਤੇਲ ਚੱਕਦਾ ਤਾਂ ਮਾੜਾ ਮੋਟਾ ਉਹ ਸਰਵਿਸ ਫਿਰ ਛੁੱਟੀ ਉੱਕਣੀ ਚੱਲੀ ਗਈ।
ਹੂੰ
ਚੱਲਦੇ ਆ ਬਾਈ ਇਹ
ਆਹ ਖਾਸੀਅਤ ਹੈ ਇਹ ਚ।
ਇਹ
ਇਹਦੇ ਵਿੱਚ ਨਾ ਮੇਨ ਜਿਹੜੀ ਸਭ ਤੋਂ ਬੜੀ ਇਹਦਾ ਪੁਆਇੰਟ ਹੈ ਉਹ ਹੈਗਾ ਇਹ ਇਹਦੇ ਵਿੱਚ ਕਹਿੰਦੇ ਗੈਸਕਟ ਦੀ ਜਗ੍ਹਾ ਛਿੰਬਾ ਏ।
ਹੂੰ ਅੱਛਾ
ਆਮ ਟਰੈਕਟਰ ਗੈਸਕਟ ਪਾੜੂਗਾ ਗਰਮ ਹੋ ਕੇ, ਇਹ ਜਿੰਨਾ ਮਰਜ਼ੀ ਗਰਮ ਹੋ ਜਾਵੇ, ਇਹਨੇ ਜਦ ਛਿੰਬਾਂ ਪਿੱਤਲ ਦੀਆਂ ਉਹਦੀ ਜਗ੍ਹਾ, ਉਹਦੇ ਕਰਕੇ ਜ਼ਿਆਦਾ ਕਾਮਯਾਬ ਹੋਣ ਦਾ ਕਾਰਨ ਇਹ ਹੈ ਸਭ ਤੋਂ ਬੜਾ।
ਹੂੰ
ਉਹ ਤਾਂ
ਬਾਕੀ ਟਰੈਕਟਰ ਕੋਈ ਵੀ ਮਾੜਾ ਨਹੀਂ, ਸਾਰੇ ਵਧੀਆ ਹੀ ਹੁਣ ਤਾਂ,
ਹਾਂ, ਉਹ ਟਰੈਕਟਰ ਦਾ ਕੋਈ ਮਾੜਾ
ਆ ਭਾਈ ਜੀਡੀ ਵੀ ਆ ਗਿਆ।
ਕੰਪਨੀ ਕੋਈ ਨਹੀਂ ਘੱਟ ਆ ਦਿੱਤਾ ਨਾ ਜਿਹੜੀ ਦੇ ਵੀ ਆ ਗਏ, ਕੰਪਨੀਆਂ ਸਾਰੀਆਂ ਨੇ ਜ਼ੋਰ ਪੂਰੇ ਲਾਏ ਹੋਏ
ਉਹ ਟਰੈਕਟਰ ਸਾਰੇ ਵਧੀਆ ਹੁੰਦੇ ਵਾ, ਆਪਾਂ ਹਰੇਕ ਦੀ ਆਪਣੀ ਆਪਣੀ ਪਸੰਦ ਹੈ, ਸਮਝਦਾ।
ਯਾਰ। ਮੈਂ ਤਾਂ ਇੱਕ ਗੱਲ ਜਾਣਦਾ, ਪਿੰਡਾਂ 'ਚ ਕਰੇਜ਼ ਦੀ ਗੱਲ ਹੈ, ਜਿਹੜੇ ਪਿੰਡ 'ਚ ਜਿਹੜੇ ਟਰੈਕਟਰ ਦੇ ਕਰੇਜ਼ ਹੋ ਗਿਆ ਉਹਦੇ ਉੱਪਰ ਨੂੰ ਹੋ ਜਾਂਦੇ ਲੋਕ ਬਸ।
ਹਾਂ
ਜਿਹੜਾ ਜ਼ਿਆਦਾ ਦੇਖਣ ਲੱਗ ਜਾਵੇ ਬਸ।
ਹੂੰ
ਬਾਕੀ ਆਪਣੀ ਆਪਣੀ ਚੋਇਸ ਆ ਭਾਈ ਸਾਹਿਬ ਦੀ।
ਹੋਰ
ਬਾਕੀ ਨੀਲੇ ਹੀ ਬਾਬਾ ਲੋਕਾਂ ਪਸੰਦ ਆ, ਨੀਲੇ ਟਰੈਕਟਰ।
ਉਹ ਵੀ ਵਧੀਆ ਟਰੈਕਟਰ ਹਾਲੈਂਡ ਵੀ
ਹਾਂ ਹੌ ਹੌਲਾ ਲੈਣਾ ਦੇ ਫੋੜ ਲਾ ਲਾ।
ਹਲੇ
ਉਹ ਵੀ ਟਰੈਕਟਰ
ਨੀਲੀ
ਤਾਂ ਉਣੰਜਾ ਗਿਆ ਨੰਬਰ ਆ, ਤੈਂ ਟਾਪਣਾ ਬਾਹਾਂ ਟਾਪਣਾ ਹਲੇ
ਕਿੰਨਾ ਗਿਆ ਹਲੇ
ਉਣੰਜਾ ਗਿਆ।
ਬਾ ਫਿਰ ਤਾਂ ਆ ਗਏ ਨੇੜੇ, ਪੰਜਾਹ ਹੋ ਗਿਆ,
ਤਾਂ ਪੰਦਰਾਂ ਪੈ ਅਗਲੀ ਵਾਰ ਚ ਲੱਗ
ਹੋਰ ਬਾਈ
ਪੰਜਾਹ ਮੰਨ
ਰਾਤ ਨੂੰ ਦੋ ਤਿੰਨ ਵੱਜ ਜਾਣੇ।
ਤੂੰ ਵੀ ਲੱਗਿਆ ਟਰੈਕਟਰ ਕਿਹੜਾ ਏ?
ਅਗਲੀ ਵਾਰ ਚ ਲੱਗ।
ਬਾਰਾਂ ਤੇਰਾਂ ਨੰਬਰ ਰਹਿ ਗਏ।
ਜੌਂਡੀਅਰ ਆਈ ਤਰਵੰਜਾ ਚੌਂਸਠ
ਆਏ ਬਾਈ ਭਾਈ ਜੌਂਡੀਅਰ ਲੈ ਕੇ ਆਇਆ ਵਾ। ਕਿਹੜਾ ਪਿੰਡ ਆ ਬਾਈ ਆਪਣਾ?
ਘੇਲ ਜੀ।
ਜਿਹੜੀ ਵਗੇ ਯਾਰ।
ਇਹ ਕਿੱਥੇ ਕੁ ਗਿਆ?
ਇਹ ਇੱਧਰ ਚੁੰਨੀ ਵਾਲੀ ਕੋਲੇ, ਚੁੰਨੀ ਕੋਲ।
ਦੋਨੀ ਸਾਈਡ ਤੇ ਆਇਆ ਬੰਦਾ ਭਾਈ ਇਹ ਵੀ।
ਹਾਂਜੀ।
ਇਹ ਜੌਂਡੀ ਵਾਲਾ ਬੰਦਾ ਭਾਈ ਇਹ।
ਵਧੀਆ ਮੁੰਡਾ ਲਿਆਉਣ ਲੱਗ ਗਿਆ ਗੰਨਾ ਹੈ, ਪੈ ਗਿਆ ਕੌਣ ਤਾਂ।
ਹੂੰ ਹੋਰ ਕਿਆ ਪੈ ਕਹੋ
ਕਿੰਨੇ ਸਾਲ ਹੋ ਗਏ ਲਿਆਉਂਦੇ ਨੂੰ?
ਸਾਲੇ ਹੋਇਆ ਤਾਂ ਜੀ।
ਪਹਿਲੀ ਵਾਰੀ ਆਇਆ, ਦੂਜੀ ਵਾਰ, ਦੂਜੀ ਵਾਰ, ਦੂਆ ਸਾਲ ਲੱਗ ਗਿਆ ਬਾਈ।
ਨਾ, ਦੂਈ ਵਾਰੀ ਆਈ ਪਿਛਲੇ ਸਾਲ ਵੀ।
ਉਹ ਵਧੀਆ ਇਹ ਚੱਸ ਚੱਸ ਦਾ ਵਧੀਆ।
ਕਿੰਨੀ ਉਮਰ ਆ?
ਮੇਰੀ ਹੈਗੀ ਆ ਅਠਾਰਾਂ ਸਾਲ।
ਅਠਾਰਾਂ ਸਾਲ, ਵਾਹ ਬਾਈ ਇਹ ਚਸਕਾ ਤਾਂ ਵਧੀਆ ਜੱਗੇ ਕਾ ਕਾ ਕੰਮ ਵਾਲਾ ਤਾਂ ਜਿਹਨੂੰ ਪੈ ਗਿਆ ਉਹ ਬੰਦਾ ਵਧੀਆ, ਅਜੇ ਪੱਤੇ ਦੂਰ।
ਅਠਾਰਾਂ ਸਾਲ। ਵਾਹ, ਚਲੋ ਨਾ ਨਾ ਵਧੀਆ, ਨਸ਼ਾ ਪੱਤਾ ਨਹੀਂ ਕੋਈ। ਹਾਂ, ਨਸ਼ਾ ਪੱਤਾ ਨਹੀਂ ਬਾਈ ਇਹੋ ਜਿਹੇ ਕੰਮਾਂ ਨੂੰ ਜਿਹੜਾ ਸ਼ੌਂਕ ਪੈ ਜਾਵੇ ਵਧੀਆ ਹੀ ਆ, ਕਿ ਨਹੀਂ?
ਹਾਂ
ਅਠਾਰਾਂ ਸਾਲ ਪੜ੍ਹ ਪੁੜ ਵੀ ਲਿਆ ਕਿ ਨਹੀਂ?
ਹਾਂ ਜੀ। ਨਹੀਂ,
ਪੜਾਈ ਕਾ ਕਰਦਾ ਕਿ ਨਹੀਂ ਖਤਮ?
ਇਹੋ ਜਿਹਾ ਲੱਗਦਾ ਮੈਨੂੰ।
ਦਸਵੀਂ ਦਸਵੀਂ ਕਰੀ ਆ।
ਦਸਵੀਂ ਹੋ ਕਰੀ ਆ ਬਾਈ, ਗਾਹ ਨਹੀਂ ਲੱਗਿਆ।
ਦਹੀਂ ਬਾਅਦ ਫਿਰ ਖੇ ਖੇਤੀਬਾੜੀ ਆਲੇ ਭਾਈ ਸੋਨਾਲੀਕਾ ਵੀ ਆ ਗਿਆ।
ਹਾਂ, ਸਮਰਸੀਬਲ ਮੋਟਰਾਂ ਦਾ ਕੰਮ ਸਿੱਖ।
ਲੈ
ਕੰਮ ਸਿੱਖਣਾ
ਠੀਕ ਹੈ।
ਮਿਹਨਤੀ ਆ ਬੰਦਾ ਫੇ ਭਾਈ।
ਵਧੀਆ ਗੱਲ, ਮਿਹਨਤੀ ਮਿਹਨਤੀ ਵਧੀਆ, ਜੋ ਮਰਜੀ ਅੱਜ ਦੇ ਟਾਈਮ ਕੰਮ ਸਿੱਖ ਗਿਆ ਬੰਦਾ ਕਾਮਯਾਬ ਯਾਰ। ਕੋਈ ਵੀ ਹੱਥੀ ਕੰਮ ਸਕਿੱਲ ਬਸ।
ਸਕਿੱਲ ਦੀ ਵੈਲਿਊ ਆ ਭਾਈ, ਸਕਿੱਲ ਦੀ ਵੈਲਿਊ ਆ।
ਹਾਂ ਵਧੀਆ ਗੱਲ, ਉਹ ਤਾਂ ਕੋਈ ਚੱਕਰ
ਨੌਕਰੀ ਪੇਸ਼ਾ ਤਾਂ ਜਾਂ ਮਰਜ਼ੀ ਕਰ ਲਾ, ਜਿਹੜੀ ਸਕਿੱਲ ਆ ਬੰਦੇ ਮੰਨ ਲਾ ਬੰਦਾ ਹੁਣ ਆਪਣੇ ਕੰਮ ਕੰਮ ਸਿੱਖਿਆ ਆਪਣਾ, ਉਹਦੀ ਵੈਲਿਊ ਇਹਦੇ ਹੱਥ ਮੈਂ ਕਰ ਲਾ, ਸਾਰੀ ਉਮਰ ਨਹੀਂ ਆਉਂਦੀ ਇਹਦੀ ਇਹ।
ਨਾਲ ਦੀ ਨਾਲ ਖੇਤੀ ਵੀ ਕਰਦਾ, ਕੰਮ ਵੀ ਸਿੱਖਦਾ ਇਹ ਨਾਲ ਕਿ ਨਹੀਂ?
ਹਾਂ, ਕੰਮ ਵੀ ਸਿੱਖਦਾ।
ਖੇਤੀ ਦਾ ਕਿਆ ਹੈ, ਜਾਂ ਮਰਜੀ ਕਰ ਲੈ, ਖੇਤੀ ਤਾਂ ਆਪਣੀ ਓ ਆ।
ਜੌਬਾਂ ਦਾ ਕਿਆ, ਸਿਕਿਉਰਿਟੀ ਦਾ ਖੜ ਜਾ, ਜਾਂ ਮਰਜ਼ੀ ਖੜ ਜਾ।
ਹਾਂ ਦੇਖ
ਆਹ ਉਮਰ ਸਿੱਖਣ ਦੀ ਆ, ਸਿੱਖੋ।
ਬਾਈ, ਅੱਠ ਸੌ ਵਜੇ ਆ ਜਾਣਾ।
ਆ ਲੈ ਭਾਈ, ਅੱਠ ਸੌ ਵਜੇ ਵਜੇ ਚੱਲਿਆ ਹੁਣ। ਐ ਵੀ ਆ ਆਵਾਜ਼ ਦਾ ਫਰਕ ਹੈ।
ਇਹ ਨਵਾਂ ਆਇਆ, ਉਹ ਪੁਰਾਣਾ, ਉਹ ਵੀ ਉਹ ਵੀ ਨਵਾਂ
ਉਹ ਨਵਾਂ, ਉਹ ਪੁਰਾਣੇ ਦੀ ਆਵਾਜ਼ ਗਈ ਆ, ਉਹ ਵੀ ਨਵਾਂ। ਐ ਭਾਈ
ਹੈ ਹੀ ਆ ਬਾਈ। ਲਾਲੇ ਟਮਾਟਰ ਹੀ ਦੇਖਦੇ ਆ ਹੈਂ।
ਹਾਂ, ਸਵਰਾਜ ਸਵਰਾਜ। ਆਹ ਟਰਾਲੀ ਬੜੀ ਆ। ਇਹ ਕਿਹੜੀ ਆ?
ਬਾਈ ਬੜੀ ਆ ਬਾਈ,
ਵੀਹ ਫੁੱਟੀ ਦੇ ਵੀਹ ਦੇ ਉੱਪਰ ਆ ਨਾ ਇਹ, ਕਿ ਨਹੀਂ?
ਐਨੀ ਕੇ ਵੀਹ ਇੱਕੀ ਵੀਹ ਇੱਕੀ ਹੋਣੀ।
ਐਨ ਪੀ ਕੇ ਆ ਇਹ। ਸੈਂ ਸੈਂ ਕਰਦੀ ਕਿ ਨਹੀਂ?
ਗੰਨਾ ਹੀ ਵਧੀਆ ਲੱਦਿਆ
ਹਾਂ ਲੈ ਭਾਈ, ਨਿਊ ਹੋਲੈਂਡ ਛੇ ਛੱਤੀ ਦੀ
ਜਦ ਖੇਤਾਂ 'ਚ ਪੈਂਦੇ ਟਰੈਕਟਰ, ਫੇਰ ਗਾਹ ਪੈਂਦਾ, ਫੇਰ ਸਾਰੇ ਸਲਫਾਂ ਵੱਜਦੀਆਂ ਸਲਫਾਂ।
ਆਪਣੀ ਗੱਡੀ ਗੁੱਡੀ ਕੱਢ ਲਿਓ ਕਿਤੇ, ਤੁਸੀਂ ਵੀ ਲੈਣ ਚ ਲੱਗੇ ਕਿਤੇ ਪਰੇ ਹੁਣ ਚੱਕੇ
ਤੇ ਕੰਡਾ ਇਹਦਾ ਵੀ ਹੋਵੇ ਨਾ ਨਾ ਕੰਡਾ ਇਹਦਾ ਵੀ ਹੋਵੇ ਕਿਤੇ।
ਕਿਤੇ ਕਰੇ ਜੀ ਚੱਕ ਕੇ ਛੱਡੇ ਤੁਸੀਂ ਛੱਡ ਚਲੋ ਭਾਈ। ਚਲੋ ਭਾਈ, ਜਿਹੜੇ ਕੰਮ ਕਰਦੇ ਹੁੰਦਾ ਚਾਅ ਹੁੰਦਾ ਬਹੁਤ ਘੱਟ।
ਹਾਲੈਂਡ ਦੀ ਆਪਣੇ ਏਰੀਆ 'ਚ ਘੱਟ ਆ ਨਾ ਹਾਲੈਂਡ।
ਹਾਂ, ਪਰ ਇਹ ਟਰੈਕਟਰ ਇਹ ਟਰੈਕਟਰ ਟਰਾਲੀ ਨੂੰ ਬਹੁਤ ਕਾਮਯਾਬ ਹੈ ਯਾਰ ਇਹ।
ਹਾਂ ਆਪਣੇ ਜ਼ਿਆਦਾ ਸਵਰਾਜ ਟਰਾਲੀ ਨੂੰ ਆ, ਆਪਣੇ ਸਵਰਾਜ ਜ਼ਿਆਦਾ
ਆਪਣੇ ਮੈਂ ਜਦੋਂ ਦੇਖਿਆ ਮਹਿੰਦਰ ਟਰੈਕਟਰ ਬਈ ਜ਼ਿਆਦਾ ਛੋਟੇ ਵਾਲਾ ਚਾਹੇ ਵੱਡੇ ਵਾਲਾ,
ਇਹ ਤਾਂ ਹੈ।
ਚਾਰ ਸੌ ਪਝੱਤਰ।
ਹਾਲੈਂਡ ਦਾ ਹੁਣ ਕਰੇਜ ਪੈਣ ਲੱਗਿਆ ਨਵੇਂ ਨਵੇਂ ਮੁੰਡਿਆਂ ਨੂੰ।
ਹਾਂ ਹਾਂ,
ਪਹਿਲਾਂ ਹਾਲੈਂਡ ਘੱਟ ਤਾ।
ਉਹ ਡੈਡੀ ਸਾਡੇ ਪਾਸ ਚਾਰ ਸੌ ਪਝੱਤਰ ਦਾ ਕਿੰਨੇ ਮੈਂ ਪੰਜਾਹ ਕਿੱਲੇ ਠੇਕੇ ਪਰਲੇ ਹੋਏ ਤੇ ਗੰਨਾ ਵੀ ਤਾਂ ਉੱਪਰ ਹੀ ਜਾਂਦਾ ਤਾ, ਚਾਰ ਸੌ ਪਝੱਤਰ ਜਾਂਦਾ ਦੇਖ ਲੈ।
ਹਾਂ ਬਸ ਉਹਦੇ ਨਾਲ ਸਰਦਾ ਤਾ, ਉਹਦੇ ਨਾਲ। ਹਾਂ ਕਰਾ ਦੋ ਬਾਈ ਗੱਡੀ ਦਾ ਔਖਾ ਫਿਰ ਨਿਕਲਣੀ ਨਹੀਂ। ਚੱਲ
ਪ੍ਰਗਟ ਭਾਈ ਗੱਡੀ ਕੱਢ ਲੈ। ਹੈਲੋ, ਗੱਡੀ
ਗੱਡੀ ਕੱਢ ਲਾ,
ਫੇਰ ਔਖਾ
ਗੱਡੀ ਕੱਢਣੀ ਪਿੱਛੇ ਵੀ ਨਹੀਂ ਹੋਣਾ।
ਪਿੱਛੇ ਨੂੰ ਹੋਣਾ ਹੈਗਾ ਹੁਣ।
ਕਰਾ ਦੇਣਾ ਵੀਰ, ਮਾੜਾ ਜਿਹਾ ਪਿੱਛੇ ਕਰ, ਗੱਡੀ ਕੱਢਣੀ ਆ।
ਮਾੜਾ ਪਿੱਛੇ ਕਰੀ ਫਿਰ ਮੜ ਜਾ।
ਮਾੜਾ ਜਿਹਾ ਪਿੱਛੇ ਕਰ ਲਿਓ, ਗੱਡੀ ਕੱਢਣੀ ਆ।
ਕੋਲ ਜਾ ਕੇ ਕਢਾ ਦੇ, ਕੋਲ ਜਾ ਕੇ।
ਕਰੀ ਮਾੜਾ ਜਿਹਾ ਪਿੱਛੇ ਬਾਈ। ਆਏ
ਕੁਛ ਨਹੀਂ ਹੈਗਾ, ਚੱਲ ਕੁਛ ਨਹੀਂ ਹੈਗਾ, ਖਾਲੀ ਆ।
ਉਹ ਇਹਨੂੰ ਮਗਰ ਕਰਨਾ ਪੈਣਾ ਹੈ। ਆ ਗੱਡੀ ਕੱਢਣੀ ਇਹਨਾਂ ਨੇ।
ਬਸ ਥੋੜਾ ਜਿਹਾ ਹੁਣ
ਉਧਰ ਮਗਰ ਰੌਲਾ ਪੈ ਗਿਆ ਬਾਈ ਨੂੰ। ਕਰ ਲੈ ਮੜ ਜਾ ਬਸ ਦੋ ਮਿੰਟ ਆਪਾਂ ਪਕੜ ਕੱਕ ਸਕਾ ਕਰਦਾ।
ਬਾ ਮਾੜਾ ਜਿਹਾ ਕਰਨਾ, ਮਾੜਾ ਜਿਹਾ ਕਰਨਾ ਬਸ। ਚੱਲ ਲੋ
ਇੱਧਰ ਵੀ ਟਰੈਕਟਰ ਖੜਾ ਹੈ।
ਹੋ ਗਿਆ ਹੋ ਗਿਆ ਉਹ ਲਾ ਲਾ।
ਬਸ ਸੱਤ ਲੋ ਲਾ ਕੇ ਛੱਡ ਦੇ ਬਸ, ਲੋ ਲਾ ਲਾ ਬਸ। ਚੱਲ ਚੱਲ ਜਾਣ ਤੇ ਸਿੱਧਾ ਹੀ।
ਬਾ ਬਹੁਤ ਆ, ਬਹੁਤ ਆ, ਬਹੁਤ ਆ।
ਉਹ ਬਾਪੂ ਬਸ
ਉਹ ਨਾ ਨਾ ਵੀਰੇ, ਤਾਂ ਗੱਡੀ ਕਪਸਾਲੀ ਖੜਾ ਕਰ। ਉਹ ਕੱਢ ਲੈ, ਕੱਢ ਲੈ, ਉਹ ਸਾਈਡ ਕੱਢ ਲੈ। ਉਹ ਵੀਰੇ ਗੱਡੀ ਉਸੇ ਕੱਢ ਲਓ।
ਹੁਣ ਤਾਂ ਖੜ ਗਈ ਲੈਣ, ਉਹ ਲੈਣ ਖੜ ਗਈ ਹੁਣ ਤਾਂ।
ਮੰਨਦੇ ਨਹੀਂ ਬਾਈ ਗੱਲਾਂ ਆ ਫੇਰ ਉਹ ਉੱਥੇ ਸਾਈਡ 'ਤੇ ਕੱਢੋ ਜੇ ਮਾਰੀ ਗੱਲਾਂ ਮਾਰੀ ਆਪਣੀ।
ਨਾ ਫਿਰ ਆਏ ਆ ਬੰਦੇ ਆਏ ਉਧਰ ਉੱਧਰ ਹੋ ਜਾਂਦਾ ਬੰਦੇ, ਟਰੈਕਟਰ ਵਾਲਾ ਇੱਕ ਵਾਰੀ ਖੜਾ ਕੇ ਜੇ ਚਾਬੀ ਕੱਢ ਲੈ ਜਾਵੇ ਫਿਰ ਔਖਾ ਹੋ ਜਾਂਦਾ।
ਹੋਰ ਕਿਆ।
ਚਾਬੀ ਕੱਢ ਲੈ ਜਾਵੇ ਅਗਲਾ।
ਸਮੋਸੇ ਢੇੜੇ ਜਾ ਰਹੇ ਆ ਬਾਈ।
ਹੂੰ, ਭੁੱਖ ਲੱਗੀ ਹੋਣੀ ਮੁੰਡੇ ਨੂੰ। ਰੋਟੀ ਪਾਣੀ
ਰੋਟੀ ਯਾਰ ਉਹਦੇ ਕੁਛ ਨਹੀਂ ਹੈਗਾ ਸਾਲਾ, ਬੇਕਾਰ ਕੰਮ ਆ ਉਹਦੇ।
ਹਾਂ ਔਖਾ ਨਾ, ਉਹ ਚਾਹ ਵੀ ਨਹੀਂ ਵਧੀਆ ਮਿਲਦੀ ਯਾਰ, ਚਾਹ ਦਾ ਵੀ ਪਾਣੀ
ਰੋਟੀ ਵਾਲਾ ਬੇਕਾਰ
ਬਾਈ ਇਹ
ਓ ਆ।
ਕੰਮ ਆ ਜੀ,
ਤੇ ਰੋਟੀ ਲੈਣ ਦਾ ਆਦਾ, ਰੋਟੀ ਲੈਣ ਤੈਨੂੰ
ਬਹੁਤ ਬੜੀ ਕੰਪਲੇਂਟ ਆ ਉਰੇ।
ਹੈਂ,
ਅਜੇ ਕਿੱਧਰ ਥੱਲੇ
ਬੇਕਾਰ ਕੰਮ ਆ।
ਚਾਹ ਪਾਣੀ ਦਾ ਰੋਟੀ ਪਾਣੀ ਦਾ
ਹੁਣ ਸਾਜੂ ਕੇ ਰੋਟੀ ਲੈ ਲੈ ਕੇ ਆਈਏ।
ਨਾ ਨਾ ਬਸ
ਫਿਰ ਰੋਟੀ ਲਿਆਉਣੀ ਦੀ ਫੋਨ ਕਰ ਦਿੰਦਾ।
ਨਾ।
ਨਹੀਂ ਇੱਥੇ ਨਾ ਰੋਟੀ ਦੀ, ਦੁੱਧ ਚਾਹ ਦੀ ਬਹੁਤ ਪ੍ਰੋਬਲਮ ਆ, ਸਮੱਸਿਆ ਹੈ। ਕੰਟੀਨ ਨਹੀਂ ਵਧੀਆ ਹੈਗੀ ਉਰੇ।
ਕੰਟੀਨ ਜਮਾ ਨਹੀਂ ਵਧੀਆ ਯਾਰ।
ਅੱਜ ਦੀ ਨਹੀਂ, ਕੱਦਾ ਰੌਲਾ ਪੈਂਦਾ ਇਹ।
ਉੱਥੇ ਜਾ ਕੇ ਦੇਖੀ ਤੂੰ ਹਾਲ ਕਿਆ ਹੋਇਆ ਪਿਆ, ਪੈਣ ਚ ਝਾੜੂ ਮਾਰੇ ਨੀ ਜਿੱਦਣ ਦੀ ਸ਼ੁਰੂ ਕਰੀ ਹੈ।
ਇੱਕੋ ਜੀ
ਯਾਰ ਇਹ ਕਾਹਤੇ ਨਹੀਂ ਦਿੰਦੇ ਠੇਕਾ ਚੱਜ ਦੇ ਬੰਦੇ ਨੂੰ?
ਇੱਕ ਜੀ ਵਧੀਆ ਉੱਥੇ ਬਸ ਮੈਂ ਖਾਧੀ ਇੱਕ ਦਿਨ ਕੰਟੀਨ ਚ ਬਸ, ਬਾਕੀ ਸਭ ਫੁੱਦੂ
ਕਿੱਥੇ?
ਉਹ ਆਮਲੇਟ ਊਮਲੇਟ ਹੋਣਾ ਬਸ।
ਆ। ਨਹੀਂ ਨਹੀਂ ਹੱਦ ਹੋ ਗਈ ਯਾਰ ਆਂਡੇ ਤੇ।
ਹਾਂ ਹੋਰ ਕੀ।
ਮੈਂ ਤੈਨੂੰ ਕਹਿ ਗਿਆ ਐ ਚੁੱਪ ਗੱਲ ਆ, ਮੈਨੂੰ ਪਤਾ ਬਾਬਾ ਵਜ੍ਹਾ ਦੀ ਪਤਾ ਲੈਂਦਾ।
ਉਹ ਨਹੀਂ ਬੇਸਣ ਵਾਲੇ ਆਂਡੇ ਬਾਈ ਖਾਦੇ ਸੀ ਦੁਪਹਿਰ ਨੂੰ ਆਏ ਕਿਤੇ ਬਾਈ, ਇੰਨੇ ਸਵਾਦ ਆਂਡੇ ਬੇਸਣ ਦੇ।
ਅੱਛਾ
ਉਹਦਾ ਅਸੀਂ ਚਾਹ ਮੰਗਾ ਲਈ, ਇਹੋ ਜੀ ਫੁੱਦੂ ਚਾਹ।
ਜਿੰਨੇ ਆਂਡੇ ਵਧੀਆ ਉਹਨੀ ਚਾਹ ਫੁੱਦੂ।
ਹਾਂ ਚਾਹ ਕਾਹਦਾ ਪਾਣੀ ਉਹਦਾ।
ਨਾ ਪਾਣੀ ਉਹ ਪਾਣੀ ਉਹ
ਮੂਤ ਵਰਗੀ ਚਾਹ ਹੁੰਦੀ ਸਾਲਿਆਂ ਦੀ।
ਚਲੋ ਨਹੀਂ ਚਾਹੀਦੀ ਐ ਤਾਂ।
ਔਖਾ
ਚੱਲ ਬਾਈ ਕਿਆ
ਉਹ ਆਹ ਤੇ ਪੜਦੀ ਸਕਰੀਨ
ਚਲੋ
ਇਹ ਬਾਈ ਕਿਆ ਹੋ ਗਈ ਇਹ?
ਪਈ ਆ ਘਰ ਹੋਰ ਪਿਆ ਰੋਲ।
ਉਹ ਲਾ ਦੀ ਤਾਂ ਕਿਤੇ ਨਹੀਂ ਆ ਨਾ। ਇਹਦਾ ਫਾਇਦਾ ਪਿੱਛੇ ਹੈਗਾ ਪੂਰਾ ਦਿਖਦਾ ਪੂਰਾ ਤੈਨੂੰ?
ਹਾਂ ਦਿਖਦਾ ਜੀ।
ਦਿੱਕਤ ਦਿੱਕਤ ਨਹੀਂ
ਨਾ ਫਿਰ ਜਿੱਕਣਾ ਹੁਣ ਕੈਮਰਾ ਲਾ ਕੇ ਆਉਣਾ ਪਿੱਛੇ, ਫਿਰ ਉਹ ਬੰਦ ਹੋ ਜਾਂਦਾ ਮਿਊਜ਼ਿਕ ਸਿਸਟਮ।
ਉਹ ਸਕਰੀਨ ਬੜੀ ਕਰਤੀ ਅਰਸ਼ਵੀਰ, ਸਕਰੀਨ ਬੜੀ ਕਰਤੀ
ਨਾ ਨਾ ਇਹ ਤਾਂ ਚੌਵੀ ਆਉਣਾ ਚੌਵੀ ਘੰਟੇ। ਇਹ ਹੋ
ਸਕਰੀਨ ਅੱਛਾ
ਠੀਕ ਆ।
ਅਲੱਗ ਆ, ਇਹ ਦੋ ਅਲੱਗ ਸੀ
ਅਲੱਗ ਲਵਾਤੀ,
ਪਹਿਲਾਂ ਵਾਲੀ ਉਹ
ਨਾ।
ਉਹ ਨਹੀਂ ਮੈਨੂੰ ਪਤਾ ਮੈਂ।
ਪਹਿਲਾਂ ਵਾਲੀ ਕਿੱਥੇ ਆ?
ਜਿਹੜਾ ਟਰਾਲੇ ਦੇ ਪਿੱਛੇ ਕੈਮਰਾ ਉਹਦੀ ਸਕਰੀਨ ਅਲੱਗ ਹੈ,
ਹਾਂ ਬਸ ਠੀਕ
ਹਾਂ
ਇਹਦੇ ਹੀ ਅਲੱਗ ਹੈ।
ਨਾ, ਉਹ ਤਾਂ ਜ਼ਰੂਰੀ ਆ ਵੀ ਚੱਲਦਾ ਰਹੇ,
ਇਹਦਾ ਐਡੀ ਬੜੀ ਦੀ ਛੋਟੀ ਦੀ ਤਾਂ
ਨਾਲੇ ਛੋਟੀ ਬਹੁਤ ਵਧੀਆ ਇਹ।
ਮੇਰੇ ਕੋਲ ਐਲ ਈ ਡੀ ਪਈ ਆ, ਦੂਜੀ ਜੇ ਲਾਉਣੀ ਚਾਹੁੰਦੀ ਆ ਆਪਾਂ ਲਾ ਲਈ,
ਚੱਲਦਾ ਰਹੇ ਪਤਾ, ਉਹ ਤਾਂ ਜ਼ਰੂਰੀ।
ਜਿਹੜੀ ਐਲਈਡੀ?
ਜਿਹਦੇ 'ਚ ਨੰਬਰ ਨੰਬਰ ਜੇ ਚੱਲਦੇ ਆ।
ਅੱਛਾ ਅੱਛਾ,
ਆਹੋ ਹਾਂ ਉਹ ਜੀ ਆਪਾਂ ਲੈ ਕਰਦੇ ਤੇ
ਹਾਂ ਜਾਂ ਹੁੱਡ ਲਾਉਂਗਾ ਜਾਂ ਲਵਾ ਲਈ।
ਲਾ ਲਈ ਭਾਈ ਜੇਡੀ ਪਰ ਹੁੱਡ ਚਲਵਾ ਲਈ। ਮੈਂ ਵਧੀਆ ਆਈਟਮ ਉਹੀ ਪ੍ਰਗਟ ਸਿਆ।
ਲਵਾ ਦੇਣੀ ਆਪਾਂ ਨੇ।
ਪਹਿਲਾਂ ਮੈਂ ਲੱਗਿਆ ਤਾਂ ਦੇਣ ਮੈਂ ਰੱਖ ਲਈ, ਮੈਂ ਕੰਮ ਆ ਜਾਂਦੀ ਕਿਸੇ ਤੇ।
ਬੇਸਾਂ ਜਿਹੀਆਂ ਲਾਉਣੀਆਂ ਹੁਣ ਡੈਕ ਜਾ।
ਚੱਲੀਏ ਆਪਾਂ ਇਲੈਕਟ੍ਰੋਨਿਕ, ਆਪਾਂ ਦੂਰ ਜਾਣਾ।
ਹੋਰ ਕੀ ਯਾਰ, ਚੱਲੀਏ ਫਿਰ ਆਪਾਂ ਟਾਈਮ ਨਾਲ ਬਾਈ।
ਹੇ ਪ੍ਰਗਟ ਦੂਰ ਜਾਣਾ ਫਿਰ ਮੁੜਨਾ ਵੀ ਆ, ਹਨੇਰਾ ਹੋ ਜਾਣਾ।
ਚਲੋ ਚਲੋ।
ਜਾਓ, ਮੈਂ ਤਾਂ ਸਵੇਰੇ ਆਉਂਗਾ ਸਾਜਰੇ। ਭਈਆਂ ਨੂੰ ਕਿਹਾ ਮੈਂ ਸਾਢੇ ਪੰਜ ਸੌ ਛੇ ਸੌ ਭਰੀ ਕਰ ਲਓ, ਕੱਲ੍ਹ ਨੂੰ ਲੱਦੂਗੇ ਦਿਨ ਚ ਟਰਾਲਾ।
ਕੱਲ ਨੂੰ ਮੈਂ ਜਾਣਾ ਕਿਤੇ, ਕੱਲ ਨੂੰ ਔਖਾ ਮੇਰਾ। ਪਰਸੋਂ ਨੂੰ ਮਿਲੂੰਗਾ ਆਪਾਂ ਹੁਣ,
ਬੰਦੇ ਨੂੰ ਛੱਡ ਦੇਣਾ ਕਿਸੇ ਨੂੰ, ਮੈਂ ਵੀ ਜਾਣਾ ਕਿਤੇ।
ਪਰਸੋਂ ਨੂੰ ਮਿਲੂੰਗਾ। ਕੱਲ ਨੂੰ ਵੋਟਾਂ ਦੀ ਗਿਣਤੀ, ਵੋਟਾਂ ਪਾਈ ਜਿਹੜੀਆਂ।
ਹਾਂ
ਸਾਡਾ ਭਾਈ ਦੋਸਤ ਆ ਉਹ ਖੜਾ, ਉਹ ਉਹਦੇ ਨਾਲ ਜਾਣਾ ਪੈਣਾ ਭਾਈ ਫਿਰ।
ਖੜਾ
ਬਾਕੀ ਕੱਲ ਨੂੰ ਹੋ ਜਾਣੇ ਫੈਸਲੇ ਕਿ ਨਹੀਂ?
ਹੂੰ
ਆਹੋ ਸਾਲਾ ਚੱਲਦਾ ਧੂੰਆਂ ਜਿਹਾ ਤਾਂ ਕੱਢਦਾ ਨਹੀਂ ਹੈਗਾ, ਪਤਾ ਨਹੀਂ ਕਿਆ ਕਰੀ ਜਾਂਦੇ ਆ।
ਕੱਲ ਲੱਗ ਜਾਣਾ।
ਹਾਂ ਲੱਗ ਗਿਆ ਧੂੰਆਂ ਨਿਕਲਣ ਉਹਦੇ।
ਇੰਨੇ
ਉਹ ਲੈਵਲ ਦਾ ਹੀ ਨਹੀਂ ਆ ਰਿਹਾ ਨਾ,
ਉਹ ਉਹ ਹਿਸਾਬ ਦਾ ਧੂਆਂ ਨਹੀਂ ਚੱਲ ਨਹੀਂ ਰਿਹਾ
ਭਖਿਆ ਨਹੀਂ ਹਲੇ ਮੈਨੂੰ ਲੱਗਦਾ ਇਹ।
ਨਾ ਭਖਿਆ ਪਿਆ ਹੈਗਾ, ਕਈ ਵਾਰ ਧੂੰਆਂ ਕੱਢਦਾ ਹੀ ਨਹੀਂ, ਉੱਧਰ ਪੜਾਈ ਚੱਲੀ ਜਾਂਦੀ ਹੈ।
ਮਿੱਲ ਦੀ ਸਭ ਤੋਂ ਬੜੀ ਸਮੱਸਿਆ ਪਤਾ ਕਿਆ ਹੈ? ਮਿੱਲ ਚਲਾਉਂਦੇ ਆ ਹਰੇਕ ਸਾਲ ਜਾਂ ਸਾਲ ਪਤਾ ਨਹੀਂ ਦੋ ਸਾਲ ਬਾਅਦ ਇਹਨਾਂ ਦੀ ਆਦਤ ਹੈ ਬੰਦਾ ਬਦਲ ਦੇਣਾ ਠੇਕੇਦਾਰ ਬਦਲਤਾ, ਜਾਂ ਨੂੰ ਉਹਦੇ ਹੱਥ ਲੱਗਦਾ ਏ
ਹੂੰ
ਜਦ ਫਿਰ ਬਦਲ
ਜਾਂ ਨੂੰ ਮਿਲਨੇ ਗੰਨਾ ਨੇੜੇ ਲੱਗ ਜਾਂਦਾ ਏ।
ਜਦ ਫਿਰ ਬੰਦਾ ਜਾਨੂੰ ਨੂੰ ਸਮਝ ਲੱਗਦਾ ਵੀ ਇਹਦੀ ਆਹ ਗਰਾਰੀ ਪੈਣੀ ਆ, ਜਾਨੂੰ ਫਿਰ ਬੰਦਾ ਬਦਲ ਲੈਂਦੇ ਆ।
ਚੱਲ ਚਲੀ ਬਾਗੜ, ਛੁੱਟੀ ਆ ਜੀ, ਮਿਲਦੇ ਆ ਤੁਹਾਨੂੰ ਚੰਡੀਗੜ੍ਹ ਦਿਖਾਉਂਦੇ ਆ ਜਾ ਕੇ ਕਿਆ ਕੰਮ ਚੱਲਿਆ।
ਆਹ ਹਾਲ ਹੈ।
ਕੰਮ।
ਜਾਓ ਜਾਓ ਠੀਕ ਆ।
ਠੀਕ ਹੈ ਜੀ।